ਕਿੱਥੇ ਕਿੱਥੇ ਖੇਡਣਾ ਸੌਖਾ ਲੱਗਦਾ? ਕੈਨੇਡਾ।
ਇੱਥੇ ਥੋੜਾ ਔਖਾ ਲੱਗਦਾ।
ਇੱਥੇ ਔਖਾ ਲੱਗਦਾ। ਪਾਲੀ ਤੈਨੂੰ
ਜਿੱਥੇ ਮੈਂ ਸਾਰੇ ਤਾਂ ਵੀ ਔਖਾ ਹੀ ਆ।
ਕੈਂਚੀ ਕੁੰਚੀ ਮਾਰਦਾ ਸੀ ਤੂੰ, ਮੈਂ ਦੇਖਿਆ ਮਾੜਾ ਜਿਹਾ। ਸਾਡੇ ਕੋਲੇ ਵੀ ਰਿਹਾ ਦੜਵੇ ਇਹ।
ਆਹ ਗੱਲ ਰਿਕਾਰਡ ਕਰਨ ਦੁਬਾਰਾ ਹੋਰ ਵੀ ਦੱਸਦਾ।
ਕੀ ਕਹਾ?
ਜਿਹਨੇ ਹੁਣ ਉਹ ਹਿਸਾਬ ਨਾਲ ਮਾਰਤੀ ਨਾ।
ਹੁਣ ਤਾਂ ਖਿੰਡ ਜੂ।
ਖੜ ਜਾ। ਨਹੀਂ ਨਹੀਂ, ਆਹ ਗੱਲ ਨਹੀਂ, ਪਹਿਲਾਂ ਦੂ- ਦੂਜੀ ਗੱਲ ਦੁਬਾਰਾ ਤੋਂ ਕਰੋ ਮਾੜਾ ਉਧਰ ਗੱਲ।
ਹਾਂ।
ਨਸੀਬ ਵੀ ਸੀ ਕਿੰਨਾ ਦਾ ਨਸੀਬ।
ਨਸੀਬ।
ਹੈਂ
ਨਸੀਬ ਨਸੀਬ ਕੈਨੇਡਾ ਵਾਲਾ ਤਾਂ ਨਹੀਂ ਕਿਤੇ।
ਨਸੀਬ ਦੜਵੇ ਜਦੋਂ ਬਾਹਰ ਨੂੰ ਜਾਣਾ ਹੋਇਆ ਕਰੇ, ਜਾਣਾ ਤਾਂ ਖੇਤਾਂ 'ਚ ਹੁੰਦਾ ਸੀ। ਨਸੀਬ ਐ ਕਛੂਆ ਲੈ ਕੇ ਜਾਇਆ ਕਰੇ ਨਾਲ, ਐ ਬੈਠਣ ਲੱਗਿਆ ਐ ਲਵੇ ਕਛੂਆ ਧਰ ਲੈ ਕੇ।
ਵੀ ਮੱਛਰ ਨਾ ਲੜੇ।
ਏਦਾਂ ਗੋਦੀ 'ਚ ਪਿਆ ਤੇ ਕਹਿੰਦੇ ਕਹਿੰਦੇ ਕਹਿੰਦਾ ਦਾਦੀ ਦਾਦੀ ਲਿਮਕਾ ਦੇ ਦੇ। ਉਹਨੇ ਚਪੇੜ ਮਾਰੀ, ਕਹਿੰਦੀ ਹਰਾਮ ਦਿਆ ਲਿਮਕਾ ਹੀ ਪੀਣਾ ਸੀ ਤੇ ਮੂੰਹ ਕਾਹਤੋਂ ਲਾਇਆ? ਕਹਿੰਦੀ
ਨਾ ਵੀ ਮੱਛਰ
ਕਹਿੰਦੀ ਲਿਮਕਾ ਪੀਣਾ ਸੀ, ਮੂੰਹ ਕਾਹਤੋਂ ਤਰਾਤਾ।
ਨਹੀਂ, ਉਦੋਂ ਉਹ ਉਹ ਸਮਾਂ ਦਾ ਦਿੜਬੇ ਬੜਾ ਔਖਾ ਸੀ ਬਹੁਤ। ਸਾਡੇ ਨਾ ਮੋਟਰਾਂ ਵਾਲੀ ਲਾਈਟ ਸੀ ਬਈ ਉੱਤੇ ਦਿੜਬੇ ਅਕੈਡਮੀ ਚੌਵੀ ਘੰਟਿਆਂ ਦੀ ਲਾਈਟ ਵੀ ਨਹੀਂ ਸੀ।
ਬੜਬਰ ਵੀ ਆਈ ਤੀ, ਬੜਬਰ ਵੀ ਆਈ ਤੀ।
ਹੈਂ, ਸੱਚੀ ਪੁੱਛੋ ਨਾ ਜੀ, ਇਹਨਾਂ ਤੇ ਟਰੈਕਟਰ ਦੀਆਂ
ਟਰੈਕਟਰ ਦੇ ਲਾਈਟਾਂ ਲਾ ਕੇ ਤਾਂ ਰੋਟੀ ਖਾਂਦੇ ਤੇ। ਅਸੀਂ ਤਾਂ ਟਾਈਮ ਕੱਢਿਆ ਹੋਇਆ।
ਤੁਸੀਂ ਲੇਟ ਹੋਇਆ ਕਿੱਧਰ ਤੁਸੀਂ ਲੇਟ ਤੁਰੇ?
ਅਸੀਂ ਜਦੋਂ ਨੂੰ ਖੇਡ ਕੇ ਨਹਾਉਣਾ ਹੋਇਆ ਕਰੇ, ਉਦੋਂ ਨੂੰ ਲਾਈਟ ਵਗ ਜਾ ਕਰੇ।
ਲੇਟ ਤਾਂ ਚਲੋ ਹੋ ਗਏ, ਪਰ ਤੁਸੀਂ ਇੰਨੀ ਲੇਟ ਕਿੱਦਾਂ ਹੋ ਗਏ?
ਐਂ ਲਿਬੜੇ ਤਬੜੇ ਕਿਸੇ ਕਿਲੇ ਦੇ ਖੇਡ
ਆਹ ਪਤਾ ਹੀ ਕਰਦਾ ਤੀ ਆਹਾ, ਚੱਲ ਲੜ ਲੁੜ ਭੱਜ ਕੇ ਮੱਛਰ ਲੜਨਾ ਨਾ, ਇਹਦੇ ਮੱਛਰ ਲੜਨਾ ਨੇ, ਰੋਟੀ ਪੂੰਜੀ ਧਰ ਦੇਣੀ ਰੇਤੇ 'ਚ।
ਤੁਹਾਡੀ ਬਰਾਬਰ ਅਸੀਂ ਵੀ ਲੇਟ ਆ।
ਆ ਗਿਆ ਮੱਛਰ, ਚੱਲ ਚੱਕ ਕੇ ਫੇਰ ਉਹ ਵੀ ਖਾ ਜਾਣੀ। ਝਾੜ ਗਈ ਇਹਨੂੰ ਕੀ ਹੋ ਗਿਆ, ਰੋਟੀ ਮਿੱਟੀ 'ਚ ਰੱਖ ਕੇ ਖਾ ਜਾਂਦਾ ਸੀ।
ਸਹੀ ਆ ਬਈ, ਸਹੀ ਆ। ਨਾ ਪਰ ਡੈਡੀ ਨੇ ਇਹਦੇ ਨੇ ਵੀ ਸਿਰਾ ਕਰਾਇਆ ਚੱਲ
ਹੁਣ ਆ
ਐਂਡ ਐਂਡ
ਹਾਂ ਕੌਡੀ ਚ ਗੈਪ ਘੱਟ ਰੱਖੋ ਉਸਤਾਦ ਜੀ।
ਕੌਡੀ ਚ। ਐਂਡ ਚੱਲ ਸਾਰੇ ਪਾਸੇ ਐਂਡ ਸੀ ਬਾ ਮਾਰੇ ਜਦੋਂ। Next time no pressure right ball, this match only press right match.
More more no pressure.
ਇਹ ਦੁੱਗਾਂ ਵਾਲੇ ਦੁੱਗਾਂ ਵਾਲੇ
ਅੰਗਰੇਜ਼ੀ।
ਕਬੱਡੀ ਵਾਲਾ ਥੋੜਾ ਇਹ ਤਾਂ ਇਹ
ਚੱਲ ਸਕਦਾ ਇਹ ਪ੍ਰੈਸ ਰਾਈਟ ਏਡੇ ਮੈਚਾਂ
ਹਾਂ
ਸੌ ਪੀਸ ਸੀ ਉਹਦੀ।
ਵੱਡੇ ਪਲੇਅਰ ਆ ਨਾ, ਵੱਡੇ ਪਲੇਅਰ ਚੱਲ ਜਾਂਦੇ ਆ ਇਹ ਮੈਚ।
ਹਾਂ, ਇੱਧਰ ਜੋਸ਼ ਆ ਗਿਆ ਆ, ਇੱਧਰ ਜੋਸ਼ ਆ ਗਿਆ। ਕਹਿੰਦੇ ਮੇਲੇ 'ਚ ਜੋਸ਼ ਆ ਗਿਆ। ਇੱਧਰ ਕਬੱਡੀ ਦੇਖ ਕੇ ਆ। ਇਹ ਚੱਲ ਚੱਲ, ਪੰਦਰਾਂ ਸੈਕਿੰਡ ਰਹਿ ਗਏ, ਚੱਲ ਚੱਲ।
ਉਹ ਵੀ ਆਪਾਂ ਕਰਦੇ।
ਇਹ ਆਪਾਂ ਨੇ ਬੰਦੇ ਆਹੀ ਕੰਮ ਨੂੰ ਰੱਖੇ ਹੋਏ ਆ। ਕੰਮ ਪਹਿਲਾਂ ਸੁੱਖੇ ਦਾ ਹੀ ਹੁੰਦਾ ਸੀ।
ਵਿਆਹ ਤੇ ਤਾਂ ਲੈ ਕੇ ਨਹੀਂ ਗਿਆ ਆਪਦੇ ਤੇ।
ਦੇਖ ਲੈ ਵਿਆਹ ਤੇ ਭਰਾਵਾ, ਵਿਆਹ ਤੇ ਜਿੰਨੀਆਂ ਮੈਂ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਜਾ ਸਕਦੇ ਸੀ ਭਰਾਵਾ ਵਿਆਹ ਤੇ, ਉਹ ਨਹੀਂ ਗਏ।
ਵਿਆਹ ਦੇ ਵਿਆਹ ਤੇ ਤੂੰ ਨਹੀਂ ਨਹੀਂ,
ਹੁਣ ਤੂੰ ਕਾਹਨੂੰ ਉਹਦਾ ਕਹਣਾ ਅੱਜ ਮੈਚ ਤੇ ਚੱਲੇ ਆ।
ਉਹ ਤਾਂ ਠੀਕ ਆ, ਮੈਂ ਉੱਥੋਂ ਤੱਕ ਤਾਂ ਜਾਣਾ ਸੀ।
ਕੀ ਯਾਰ ਆ ਬੰਦਿਆਂ ਦਾ ਔਖਾ ਹੀ ਯਾਰ।
ਉਹ ਉਸਤਾਦ ਰੈਡੀ ਹੋ
ਉਹ ਨਹੀਂ ਭਰਾਵਾ, ਵਿੱਚ ਲੈ ਰਿਹਾ ਐਵੇਂ ਦੱਸ ਸੁਖਿਆ ਧੱਕੇ ਨਾਲੇ। ਹੁਣ ਤੂੰ ਹੱਥ ਕਿਉਂ ਧੋਣ ਲੱਗ ਗਿਆ?
ਲੈ ਲੈ ਵਿੱਚ
ਹਜੇ ਸੈੱਟ ਨਹੀਂ ਹੋਏ ਵਾਲ।
ਉਹ ਹੋਣਗੇ, ਟੈਨਸ਼ਨ ਕਾਹਤੋਂ ਲੈਣਾ?
ਉਹਨਾਂ ਦੂਜਿਆਂ ਨੂੰ ਕਰਤੀ ਉੱਪਰ।
ਇਹ ਤਾਂ ਮੈਂ ਉਹਨੂੰ ਚਾਲ ਨੂੰ ਦੱਸਤਾ, ਮੈਂ ਮੈਂ ਕਿਹਾ ਰੈਡੀ ਉਹ ਉਹ ਮੈਨੂੰ
ਕਹਿੰਦਾ ਮੈਨੂੰ ਕਾਲ ਆਈ, ਮੈਨੂੰ ਸੁਲਤਾਨ ਦੀ ਕਾਲ ਆਈ, ਕਹਿੰਦਾ ਕਿੱਥੇ ਕਾ ਗਏ? ਮੈਂ ਸੁਲਤਾਨ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹ ਕਹਿ ਨਹੀਂ ਦਿੰਦੇ ਵੀ ਨਾਸ਼ਤਾ ਤੇਰੇ ਕੋਲ ਆ ਕੇ ਕਰਾਂਗੇ ਅਸੀਂ।
ਹਾਂ
ਕਿੱਥੇ ਆ? ਕਹਿੰਦਾ, ਮੈਂ ਕਿਹਾ ਬਸ ਅਸੀਂ ਤਾਂ ਚਾਹ ਲੈਣ ਲੱਗਿਆ। ਬਾਥਰੂਮ 'ਚ ਬੈਠਾ, ਕਹਿੰਦਾ ਬੰਦਿਆਂ ਵਾਂਗ ਦੱਸ, ਕਹਿੰਦਾ ਕਦੋਂ ਆਵੇਂਗਾ? ਮੈਂ ਕਿਹਾ ਉਸਤਾਦ ਜੀ ਲੇਟ ਹੀ ਹੋ ਜਾਣਾ ਸੀ ਨੇ।
ਚਾਲ ਪੁੱਛਦਾ ਸੀ, ਕਹਿੰਦਾ ਕਿੱਦਾਂ, ਸੱਚ ਸੱਚ ਦੱਸ।
ਹੂੰ
ਮੈਂ ਕਿਹਾ ਤੂੰ ਨਹਾ ਕੇ ਫੋਨ ਕਰ, ਅਸੀਂ ਉੱਪਰ ਮਾਰਨੀ ਹੈ। ਕਹਿੰਦਾ ਉਹ ਤਾਂ ਫਿਰ ਅਸੀਂ ਆਪੇ ਮਾਰ ਲੈਣੀ ਹੈ।
ਇਹ ਚੰਗੀ ਗੱਲ ਆ।
ਹਾਂਜੀ, ਕੀ ਹਾਲ ਚਾਲ ਨੇ? ਵਧੀਆ, ਸਾਰੇ ਠੀਕ ਠਾਕ ਹੋ? ਅੱਜ ਆਪਾਂ ਅੱਜ ਦਾ ਬਲੌਗ ਕਰਦੇ ਆ ਸਟਾਰਟ। ਆਪਾਂ ਚੱਲਿਆ South Bend Indiana kabaddi tournament ਦੋ ਹਜ਼ਾਰ ਚੌਵੀ। ਓ ਹੈਲੋ, ਓ ਹੈਲੋ, ਓ ਨਹੀਂ ਨਹੀਂ, ਇੱਧਰ ਦੇਖ ਮੇਰਾ ਵੀਰ ਯਾਰ, ਨਹੀਂ ਇੱਧਰ ਦੇਖ, ਫਿਰ ਮੈਂ ਇੱਥੇ ਆ ਜਾਣਾ, ਫਾਇਦਾ ਕੋਈ?
What's up guys?
Blog start ਕਰਕੇ ਜਾਈ ਮਾੜਾ ਜਿਹਾ।
ਖੁਸ਼ੀ ਭਾਈ ਨੂੰ ਕਹਿੰਦਾ ਇਹਨਾਂ ਨੂੰ ਪਤਾ ਲੱਗ ਜਵੇ ਵੀ ਇਹਨੇ ਲੈ ਲਿਆ ਬਲੌਗ ਚ ਸੁੱਖਾ। ਕਹਿੰਦਾ ਨਹੀਂ, ਕਹਿੰਦਾ ਪਤਾ ਲੱਗ ਜਵੇ ਲੋਕਾਂ ਨੂੰ ਇਹਨੇ ਦੁੱਗਾ ਵਾਲਾ ਲੈ ਲਿਆ।
ਦੁੱਗਾ ਵਾਲਾ ਲੈ ਲਿਆ। ਲੋ ਮੈਂ ਤੁਹਾਨੂੰ ਨਿਕਲਦੇ ਆ। ਰਾਤ ਜਿਹੜਾ ਇਹਨਾਂ ਨੇ ਗੰਦ ਪਾਇਆ ਉਹ ਹੁਣ ਸਾਫ਼ ਲੱਗੇ ਹੋਇਆ ਕਰ ਰਾਤ ਇਹਨਾਂ ਨੇ ਹੈ।
ਸਾਰੇ ਮੇਰੇ ਭਰਾਵਾਂ ਨੂੰ ਹੱਥ ਗਏ। ਰਾਤੀ ਵਾਲ ਖੋਲ ਕੇ ਨੱਚਿਆ ਸੀਗਾ ਗਰਾ।
ਆ ਉਹ ਬੰਦੇ ਨੇ ਉਸਤਾਦ ਵੀ ਜਿਹੜੇ ਨਾ
ਕਦੀ ਬੁਲਾ ਨਹੀਂ ਸਕਦੇ ਆਪਾਂ।
ਕਦੇ ਜ਼ਿੰਦਗੀ 'ਚ ਨਹੀਂ ਟਾਈਮ ਤੇ ਆਏ ਹੈਗੇ।
ਥੱਲੇ ਪਤਾ ਗੱਲਾਂ ਕੀ ਹੁੰਦੀਆਂ, ਕਿੱਥੇ ਗਿਆ?
ਬਸ।
ਕਹਿੰਦਾ ਸਾਨਾ ਪਹਿਲੇ ਥਾਣੇ ਨੂੰ ਚਾਹੀਦਾ ਸੀ।
ਹਾਂ, ਸੁਖਿਆ ਨਿਕਲੀਏ।
ਚਲੋ ਮੇਰਾ ਭਰਾ, ਸਹੀ ਗੱਲ।
Guys, let's go.
ਚਲੋ ਬਈ। ਇਹ ਬੰਦਿਆਂ ਨੇ ਮੈਚ ਬੋਲਤਾ ਉਧਰ। ਆਹ ਬੰਦਾ ਸਭ ਤੋਂ ਪਹਿਲਾਂ, ਨਹੀਂ ਉਹ ਬੰਦਾ ਸਭ ਤੋਂ ਪਹਿਲਾਂ ਰੈਡੀ ਹੋਇਆ, ਸੁੱਖਾ, ਵੱਡਾ ਸੁੱਖਾ। ਚਲੋ ਅੱਜ ਬੰਦਿਆਂ ਦੇ ਪ੍ਰੋਪਰ ਦੱਸਦੇ ਆ। ਸੁੱਖਾ ਕੈਂਸਸ ਚਾਲ ਹਨਾ, ਸੁੱਖਾ ਢਿੱਲੋਂ ਐਮਡੀ।
ਵੱਡੇ ਨੂੰ ਮਾਰ ਦਿੱਤਾ ਨਾ, ਉਹ ਵੱਡਾ ਹੀ ਸੁੱਖਾ, ਫਿਰ ਉਹ ਪਹਿਲਾਂ ਨਹਾਉਣਾ ਹੀ ਉਹਨੇ। ਦੋ ਨੰਬਰ ਤੇ ਛੋਟਾ ਸੁੱਖਾ।
ਦੋ ਨੰਬਰ ਤੇ, ਦੋ ਨੰਬਰ ਹੀ ਅੱਜ ਤੋਂ ਇਹਦਾ ਨਾਮ ਆ ਸੁੱਖਾ ਦੋ ਨੰਬਰ ਹੀ ਆ।
ਅਮਰੀਕਾ ਵੀ ਦੋ ਨੰਬਰ 'ਚ ਹੀ ਆਏ ਆ।
ਇਹ ਹੌਲੀ ਹੌਲੀ ਹੌਲੀ। ਇਸ ਤੋਂ ਬਾਅਦ ਇਹਦਾ ਤਾਂ ਪੁੱਛੋ ਹੀ ਕੁਛ ਨਾ।
ਇਹਨੇ ਸਾਰਾ ਲੇਟ ਕੀਤਾ।
ਆ ਥੂਕੋ ਸਾਹਿਬ ਸਾ- ਸਾਰੇ ਕਾਸਾ ਇਹਦਾ ਸਾਰਿਆਂ ਨੂੰ ਵੱਧ ਇਹਦਾ ਕਸੂਰ ਆ ਬੰਦੇ ਦਾ।
ਮੈਨੂੰ ਉਠਾਇਆ ਤੁਸੀਂ ਐਂਡ ਤੇ, ਹੁਣ ਜਦੋਂ ਐਂਡ ਤੇ ਉਠਾਇਆ ਮੈਂ ਉਦੋਂ ਹੀ ਤਿਆਰ ਹੋਣਾ।
ਤੇ-
ਸਾਰਾ ਜ਼ੋਰ ਜ਼ੋਰ ਲਾ ਕੇ ਵੀ ਸੋਨੂੰ ਸੀਤ ਵਾਲਾ ਲੱਗਣ ਡਿਆ।
ਲਓ ਮਿੱਤਰੋ, ਮੈਚ ਬੋਲਦਾ ਪਹਿਲਾ ਮੈਚ ਆਪਣੀ ਟੀਮ ਦਾ ਬਾਬਾ ਸੰਘ ਤੇ ਸੀ ਨਾਲ। ਤੇ ਇੱਕ ਚੀਜ਼ ਦਿਖਾਉਣਾ ਤੁਹਾਨੂੰ। ਹਾਂ, ਖਿੱਚਦੇ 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 ਖਿੱਚਦੇ।
ਥੋੜੀ ਹੰਡਾਰੀ ਨਾ ਜਾਣ ਕਿਤੇ।
ਆ ਗੈਂਗਲੈਂਡ ਬਣਿਆ ਕਹਿੰਦੇ। ਕੀ ਬਾਤ ਹੈ ਬਾਬੇ।
ਚਲੋ let's go guys.
ਕਾਫੀ ਆ
ਕਬੱਡੀ। ਇਹ ਕਿਹਨੇ ਪੀਣੀ ਆ ਹੁਣ ਕਾਫੀ? ਕੱਢ ਕੇ ਦੇ ਉਹਨੂੰ ਸਮਾਨ ਉਸਤਾਦ, ਚੱਲ ਚੱਲੀਏ।
ਉਹਨਾਂ ਦਾ ਦੇਤਾ ਉਹਨਾਂ ਨੂੰ।
ਉਹ ਮੰਗਦੇ ਆ ਕੁਛ ਉਹ। ਚੱਲ ਤੂੰ ਬੈਠ ਗੱਡੀ 'ਚ।
ਉਹਨਾਂ ਨੂੰ ਫੂਡ ਦਿੱਤਾ।
ਹੈਲੋ, ਓ ਹੈਲੋ, ਚੌੜ ਨਹੀਂ ਕਰਨੀ, ਠੀਕ ਆ? ਠੀਕ ਆ। ਟਾਕੀ ਸ਼ੀਸ਼ਾ ਹੋਈ- ਕੌਣ ਇੱਕ ਸੌ ਵੀਹ ਤੇ ਲੱਗ ਜਾਂਦਾ?
ਮੈਂ ਦੇਖਿਆ ਨਹੀਂ ਪਿੱਛੇ ਪਿੱਛੇ ਆਉਣ ਡਿਆ।
ਜਾਣਾ ਕਾਰਾਂ 'ਚ ਤੇ ਆਉਣਾ ਅਖਬਾਰਾਂ 'ਚ ਮੇਰਾ ਵੀਰ, ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ ਮੁੰਡਿਓ, ਠੀਕ ਆ? ਹੌਲੀ ਹੌਲੀ ਆਇਓ ਮੇਰਾ ਵੀਰ। ਆਹ ਦੇਖੋ ਬੰਦਿਆਂ 'ਚ ਦੇਖਦੇ ਆ, ਹੱਥ ਦੋਵੇਂ ਖਾਣ ਦੇ ਲੱਗੇ ਚੱਲ ਰਹੇ ਨੇ।
ਆਟੋ ਪਾਇਲਟ
ਤੇ ਆਟੋ ਗੋਡੇ ਵਾਲਾ ਪਾਇਲਟ ਆ ਇਹ, ਇਹ ਗੋਡਾ ਪਾਇਲਟ ਆ।
ਸਾਡੀ ਸਾਰਿਆਂ ਦੀ ਜ਼ਿੰਦਗੀ ਇਹ ਗੋਡੇ ਦੇ ਹੱਥ ਜਾਣ।
ਨਾ ਵੀਰੇ, ਇਦਾਂ ਨਾ ਕਰੀ ਮੇਰਾ ਵੀਰ।
ਇਹ ਇਹ ਅਰਦਾਸ ਕਰੋ ਰੱਬਾ ਤੇ ਗੋਡੇ ਗਿੱਟੇ ਸਲਾਮਤ ਰੱਖੀ।
ਸਹੀ ਗੱਲ ਆ।
ਸੁਣ ਸ਼ਾਨ ਮਿੱਠੀਏ, ਪਾਲੀ ਤੇ ਲੁੱਦਰ ਸੁਲਤਾਨ ਮਿੱਠੀਏ। ਮਾਲਵੇ ਦੀ ਤਿੰਨੇ ਸੁਨਸਾਨ ਮਿੱਠੀਏ, ਪਾਲੀ ਤੇ ਲੁੱਦਰ ਸੁਲਤਾਨ ਮਿੱਠੀਏ। ਖਾਧੀਆਂ ਖੁਰਾਕਾਂ ਮਾਰੇ ਡੰਡ, ਤਾਂ ਜਾ ਕੇ ਬਾਹ ਉੱਤੇ ਭਾਰ ਤੋਲਦਾ। ਮਾਰਦੇ ਗਰਾਊਂਡਾਂ 'ਚ ਚੋਬਰ ਥਾਪੀਆਂ, ਜਿਵੇਂ ਜੰਗਲ 'ਚ ਸ਼ੇਰ ਕੋਈ ਸ਼ਿਕਾਰ ਟੋਲਦਾ। ਮਾਰਦੇ।
ਕਿੱਥੇ ਕਿੱਥੇ ਖੇਡਣਾ ਸੌਖਾ ਲੱਗਦਾ?
ਹੈ ਕੈਨੇਡਾ।
ਕੈਨੇਡਾ।
ਇੱਥੇ ਥੋੜਾ ਔਖਾ ਲੱਗਦਾ।
ਇੱਥੇ ਔਖਾ ਲੱਗਦਾ। ਪਾਲੀ ਤੈਨੂੰ?
ਜਿੱਥੇ ਮੈਂ ਸਾਰੇ ਤਾਂ ਵੀ ਔਖਾ ਹੀ ਆ।
ਆਪਾਂ ਨੂੰ ਟਰੱਕ ਚਲਾਉਣਾ ਕਿੱਧਰ ਔਖਾ ਲੱਗਦਾ?
ਇਹ ਮੈਨੂੰ ਫੌਜ ਚ ਔਖਾ ਵੀ ਹੁੰਦਾ, ਸਾਰੇ ਸੌਖਾ ਹੀ ਆ।
ਇਹ ਤਾਂ ਬਹੁਤ ਔਖਾ ਸੀ।
ਆਹ ਕੱਢਦੀ ਮੇਰਾ ਵੀਰ।
ਇਹ ਕੱਲ ਦਾ ਵੀਡੀਓ ਹੀ ਕਟਾਈ ਜਾਂਦਾ ਯਾਰ।
ਉਹ ਯਾਰ, ਉਹ ਨਹੀਂ ਪਾਣੀ, ਐਵੇਂ ਤਲਾਕ ਕਰਾ ਦੇਣਾ ਬੰਦੇ ਦਾ।
ਕੱਲ ਤਲਾਕ ਵਾਲੇ ਤਾਂ ਕਈ ਬੰਦੇ ਨੇ, ਇੱਕ ਉਹ ਖੜਾ ਮਗਰ।
ਦੋ ਤਿੰਨ ਬੰਦੇ ਫਸ ਗਏ ਕੱਲ ਵਲੌਗ।
ਕੱਲ ਬਲੌਗ 'ਚ ਦੋ ਤਿੰਨ ਬੰਦੇ ਫਸ ਗਏ।
ਪਾ ਦੇ ਪਾ ਦੇ ਪਾ ਦੇ ਪਾ ਦੇ, ਇੱਕ ਚ ਚੱਲਦਾ ਹੁੰਦਾ।
ਚੱਲਣਾ ਜੰਗੀ ਪੱਧਰ ਤੇ ਆ ਨਾ।
ਇੱਕ ਤਾਂ ਇੱਕ ਤਾਂ ਆਈਡੀ ਦੀ ਰਿਕਵੈਸਟ ਹੀ ਬਹੁਤ ਜਾਣੀਆਂ ਨੇ। ਹੋਰ ਲੈਣਾ ਵੀਰੇ? ਨਾ ਨਾ ਨਾ।
ਉਹ ਬੰਦੇ ਸਵੇਰੀ ਐਨ ਪੂਰਾ ਧਿਆਨ ਰੱਖਦੇ ਆ ਖਾਣ ਪੀਣ ਦਾ। ਆ ਮੇਰੇ ਲਈ ਲੈ ਕੇ ਆ ਰਿਹਾ ਨਾ।
ਤੂੰ ਲੈ ਲੈ ਯਾਰ, ਇਹ ਤੇਰੇ ਨਾਲੋਂ ਚੰਗੀ ਦੱਸ।
ਇਹ ਚ ਦਰੀ ਦੁਰੀ ਨਹੀਂ ਹੈ ਕੋਈ?
ਮੈਟ ਹੈਗੇ ਆ, ਮੈਟ ਕੱਢ।
ਦਰੀ ਆਹ ਦੇ ਭਾਈ, ਆਹ ਆਹ ਕਾਹਦੇ ਕੰਮ ਆਉਣੀ ਆ?
ਨਹੀਂ ਨਹੀਂ ਨਹੀਂ, ਥੱਲੇ ਨਾ ਵਿਛਾਈ ਇਹਨੂੰ।
ਕੰਬਲ ਲਈ ਫਿਰਦਾ ਕੋਈ ਆ।
ਉਹ ਮਗਰ ਉਹਦੇ ਨਾਲ ਮੈਟ ਵੱਡਾ ਹੋਊਗਾ ਉਹਦੇ ਹੇਠ ਹੈ।
ਦੇਣੀ ਆ?
ਨਹੀਂ, ਮੈਂ ਕੱਢ ਲੈਣਾ ਹੋਰ।
ਚੱਲ ਦੇ ਦੇ, ਲਾਲ ਟੇਪ ਦੀ ਲਾਈਏ ਯਾਰ।
ਲੈਣੀ ਭਾਈ ਯਾਰ ਰੈੱਡ ਬੁੱਲ ਜਾਂ ਕੋਕ? ਕੋਕ
ਹੋਰ ਕਿ ਨਹੀਂ, ਪੱਟ ਟੇਪ ਨਹੀਂ ਖੜਦੀ ਅੱਜ ਤਾਂ।
ਰੈਡੀ ਹੋ ਫਿਰ?
ਆ ਵੀ ਉੱਤਰ ਗਈ ਸਾਰੀ। ਕਿੱਦਾਂ ਜਾਣਾ ਕਿੱਦਾਂ?
ਲੋਡ ਚੱਕਣਾ ਕੱਲ ਨੂੰ। ਚੱਲ ਆ ਜਾ, ਇੱਥੋਂ ਹੀ, ਇੱਥੋਂ ਹੀ, ਇੱਥੋਂ ਹੀ। ਹਾਂ ਹਾਂ, ਚੱਲ। ਆ ਬੰਦੇ ਗਰਾਊਂਡ 'ਚ ਲੜ ਪਏ ਸੀ। ਪਲੇਅਰਾਂ ਤੋਂ ਸਿੱਖੋ ਕੁਛ।
ਹੁਣ ਕਿਸ ਹੋ ਜਾਏ।
ਰਿਸਪੈਕਟ ਆ, ਰਿਸਪੈਕਟ ਆ ਵੱਡੇ ਪਲੇਅਰਾਂ ਦੀ।
ਹਾਂ, ਵੱਡੇ ਪਲੇਅਰ ਦੀ ਰਿਸਪੈਕਟ ਕੀਤੀ। ਗਰਾਊਂਡ 'ਚ ਜੋ ਮਰਜ਼ੀ ਆ, ਬਾਹਰ ਇੱਕ
ਹੁਣ ਤੇਰਾ ਕਹਿਣ ਕਹਿਣ ਦਾ ਮਤਲਬ ਉਹਨੂੰ ਬੁੱਢਾ ਬਣਾਤਾ।
ਇਹ ਸਤਾਈ ਸਾਲ ਦੀ ਉਮਰ ਹੈ ਭਰਾਵਾ, ਬੁੱਢਾ ਥੋੜੀ।
ਹਾਂ ਦੇਖ ਲੈ, ਇਹਦਾ ਸਾਲ
ਨਹੀਂ ਯਾਰ, ਜਮੇ ਕੱਚੇ ਲਾਈ ਜਾਂਦਾ ਭਾਈ।
ਕਿ ਅਸੀਂ ਕਿੱਧਰ ਜਾਈਏ ਫਿਰ ਹੁਣ?
ਸਾਲ ਨਹੀਂ ਨਹੀਂ ਹਜੇ ਫੇਰ ਕੀ ਹੋ ਗਿਆ, ਸਾਲ ਵੱਡਾ ਹੋਣੇ ਵਾਲਾ, ਛੱਬੀਆਂ ਦਾ ਮੈਂ ਆ।
ਆਹੀ ਤੇ ਫਿਰ ਹਾਲੇ ਜੰਮੇ ਹੀ ਆ ਇਸ ਸਾਲ। ਨਾ ਨਾ,
ਮੈਂ ਘੁਮਾਉਣੇ ਚੱਲਿਆ ਸੀ, ਮੈਂ ਕਿਹਾ ਆਉਣੀ ਓ ਵਾਰੀ ਛੱਬੀਆਂ ਦਾ
ਛੱਬੀਆਂ ਦਾ, ਛੱਬੀਆਂ ਦਾ।
ਮੈਂ ਪੱਚੀਆਂ ਦਾ।
ਹੈ।
ਤੇਰੇ ਤਾਂ ਚੁੰਗੜੀ ਦਿੰਨੇ ਆ ਮੂੰਹ ਤੇ, ਚੁੰਗੜੀ ਦੇ।
ਨਾ ਅੱਜ ਤਾਂ ਨਿੱਪਲ ਲਾਈ ਦੀ ਮੂੰਹ ਨੂੰ, ਅੱਜ ਹੀ ਛੱਡ ਕੇ ਆਇਆ।
ਜਾਂ ਬਸ ਡਾਇਪਰ ਭੁੱਲਿਆ ਆਇਆ, ਡਾਇਪਰ ਲੈ ਕੇ।
ਉਹ ਇੱਥੋਂ ਸਟੋਰ ਮਿਲ ਜਾਂਦੀ।
ਮਰਾ ਚੱਲ ਗਿਆ, ਨਹੀਂ ਤਾਂ ਉਹਦਾ ਸਟਾਲਰ ਲਿਆਉਣਾ ਪੈਣਾ ਸੀ।
ਹੈ ਟਾਈਮ ਦੇਖ ਲਓ ਕਿੰਨਾ ਹੋ ਗਿਆ।
ਸੁਲਤਾਨਪੁਰੀ
ਇਹ ਦੇਖੋ ਭਰਾਵਾ, ਆਹ ਦੇ ਦੇਖਦੇ ਇਹਨਾਂ
ਕੋਈ ਨਹੀਂ, ਲਵਾਂਗੇ ਬਦਲੇ ਅਸੀਂ। ਕਿੱਦਾਂ ਭਰਾ?
ਟਾਈਮ ਨਾਲ ਆ ਗਿਆ, ਟਾਈਮ ਨਾਲ।
ਦੇ
ਨਹੀਂ ਭਾਈ, ਆ ਗੱਲ ਬਦਲਾ ਲਵਾਂਗੇ ਭਾਈ ਇਹਨਾਂ ਨਾਲ, ਕੋਈ ਨਹੀਂ ਭਰਾ।
ਆਹ ਬੰਦੇ ਆ ਗਏ। ਉਹ ਤੇਰੀ ਭੈਣ ਨੂੰ ਆ ਮੈਕਸੀਕੋ ਵਾਲਾ ਕਿੱਥੇ ਫਿਰਦਾ ਓਏ?
ਮਾੜੀ ਕੀਤੀ ਠੀਕ ਹੋ ਜੀ?
ਓਏ ਆ ਕੀ ਆ ਓਏ?
ਹਜੇ ਕੰਨਾਂ ਦੀ ਟੌਪਸ ਹੀ ਲਾਏ ਆ।
ਇਹਦੇ ਭਾਵੇਂ ਟੌਪਸ ਪਾਈ, ਉਹ ਇੱਕ ਛੋਟਾ ਆ ਭਾਈ।
ਉਹ ਭੈਣ ਚ ਪੰਜ ਸੌ ਡਾਲਰ ਨੁਕਸਾਨ ਕਰਾਤਾ ਸਵੇਰੇ ਸਵੇਰੇ ਭੈਣ।
ਕੰਨ ਕੰਨ ਦਿਖਾ ਲਾਗੋ ਕਿੱਦਾਂ ਵਾਲ ਫੜੇ ਵਿੱਚ ਵਾਲ ਕਟਾ ਗਿਆ ਨਾ। ਸਕੂਲੋਂ ਸਿੱਧਾ ਹੀ ਆ ਗਿਆ।
ਉਸਤਾਦ ਆ ਕੌਣ ਆ ਗਿਆ?
ਹੋਣਹਾਰ।
ਯਾਰ ਤੈਨੂੰ ਪਤਾ ਵੀ ਸਾਡਾ ਕੰਮ ਡੋਲ ਡੋਲ ਖਾਣ ਵਾਲਾ, ਚਿੱਟੇ ਕੱਪੜੇ ਕਿਉਂ ਪਾਏ?
ਹੋਰ ਬਾਈ
ਨਹੀਂ ਨਹੀਂ ਭਾਈ, ਅੱਜ ਤੇ ਪ੍ਰਦਰਸ਼ਨ ਕਰਨਾ।
ਨਾ ਉਹ ਸੋਹਣਾ ਕਿੰਨਾ ਲੱਗ ਰਿਹਾ ਹੈ।
ਇਹ ਬੰਦੇ ਨੇ ਇਹੋ ਜਿਹਾ ਨੀਤ ਪਾਈ ਨਾ, ਮੈਂ ਪਨੀਰ ਦਾ ਹੁਣੇ ਡੱਬਾ ਖੋਲਿਆ, ਕਹਿੰਦਾ ਤੇ ਡੁੱਲੂ ਭੈਣ ਦੇ ਨਾਲ ਡੁੱਲ ਗਿਆ ਤੇ।
ਨਹੀਂ ਨਹੀਂ ਉਹ ਹਾਂ ਇਹ ਉਹ ਸੋਹਣਾ ਵੀ ਬਹੁਤ ਲੱਗ ਰਿਹਾ ਯਾਰ, ਫਿੱਟ ਬਹੁਤ ਪਿਆ।
ਫਿੱਟ ਬਹੁਤ ਪਿਆ
ਨਹੀਂ ਫਿਰ ਸਾਰਾ ਉਹ ਹਰਨੀਆਂ ਜਿਹੜਾ ਬਾਹਰ ਨੂੰ ਨਿਕਲਿਆ।
ਮੈਂ ਕਿਹਾ ਇਹ ਐ ਸੁਲਤਾਨ, ਇਹ ਉਦੋਂ ਲੱਗਦਾ ਸੀ ਵੀ ਇਹੋ ਜਿਹਾ ਹੋ ਜਾਊਗਾ ਇਹ।
ਬੇਬੀ।
ਨਾ ਜਮੀ ਨਹੀਂ।
ਉਦੋਂ
ਐ ਮੈਂ ਮੈਂ ਕੁਲਦੀਪ ਭਾਜੀ ਨੂੰ ਦੱਸ ਕੇ ਹਟਿਆ, ਮੈਂ ਕਿਹਾ ਉੱਥੇ ਸੁਲਤਾਨ ਹੋਰਾਂ ਕੋਲ ਕੈਂਪ ਜਿਹਦੇ ਐਡੀ ਕਬੱਡੀ ਲਿਖਾਈ ਹੋਈ, ਸਰੀਰ ਐਡਾ ਕਹਿੰਦਾ ਆ ਪਿੱਛੇ ਧੌਣ ਚ ਐਡੀ ਕਬੱਡੀ
ਸਾਰੇ ਟੱਬਰ ਦਾ ਜ਼ੋਰ ਲੱਗਿਆ ਵਾ, ਬਦਨ ਬਾਜੇ ਬਦਨ ਬਾਜੇ।
ਹੁਣ ਦੇਖ, ਹੁਣ ਕਬੱਡੀ ਛੋਟੀ ਹੋ ਗਈ।
ਹੁਣ ਹੁਣ ਕਬੱਡੀ ਛੋਟੀ ਪਾਤੀ ਇਹਨੇ।
ਕਬੱਡੀ ਛੋਟੀ ਪਾਤੀ।
ਆਪਣਾ ਉਹਨਾਂ ਦਾ ਬੁੱਢਿਆ ਦੂਜਿਆਂ ਦਾ
ਉਹਨਾਂ ਦਾ ਬੋਲਿਆ
ਪਲੇਅਰ ਤਾਂ ਨਹੀਂ ਘਟਦੇ, ਤਾਂ ਨਹੀਂ ਘਟਦੇ ਹੈ ਹੈ ਲੋੜ ਰੇਡਰ
ਪਲੇਅਰ ਘੱਟ ਦਿਆ ਪਲੇਅਰ।
ਜੇ ਕਿਤੇ ਸਰੀਰ ਸਾਹਮਣੇ
ਕੇ ਰੇਡਰ ਕੇ ਜਾਫੀ।
ਤੂੰ ਕੀ ਕਰੇਗਾ? ਉਹੀ ਚੀਜ਼ ਆ।
ਓਏ, ਜੇ ਕਿਤੇ ਸਰੀਰ ਸਾਹਮਣੇ ਸਾਡੇ ਵਰਗਾ ਹੁਣ ਵੀ ਤੂੰ ਜਿਹੜੇ ਕੈਂਚੀ ਕੁੰਚੀ ਮਾਰਦਾ ਸੀ ਤੂੰ, ਮੈਂ ਦੇਖਿਆ ਮਾੜਾ ਜਿਹਾ ਸਾਡੇ ਕੋਲੇ
ਇਹਨੇ ਕੜੇ ਚ ਨੱਚਣਾ ਭਾਈ ਅੱਜ।
ਕਿਉਂ
ਵੀ ਰਿਹਾ ਦੜਵੇ ਇਹ।
ਪਰ ਮੈਂ ਤੈਨੂੰ ਇੱਕ ਚੀਜ਼ ਹੋਰ ਵੀ ਦੱਸਦਾ,
ਆਹ ਗੱਲ ਰਿਕਾਰਡ ਕਰਨ ਵਾਲਾ ਉਧਰ ਨੂੰ ਕਰ ਵੜਾ।
ਕੀ ਕਹਾ?
ਕੈਂਚੀ ਨੇ ਹੁਣ ਉਹ ਹਿਸਾਬ ਨਾਲ ਮਾਰਤੀ ਨਾ।
ਉਸਤਾਦ ਉਸਤਾਦ ਉਸਤਾਦ, ਉਹ ਖੜ ਜਾ।
ਹੁਣ ਤਾਂ ਖਿੰਡ ਜੂ, ਹੁਣ ਇਕੱਠਾ ਕਰਨਾ ਪਊ।
ਨਹੀਂ ਨਹੀਂ, ਆਹ ਗੱਲ ਨਹੀਂ, ਪਹਿਲਾਂ ਦੂ- ਦੂਜੀ ਗੱਲ ਦੁਬਾਰਾ ਤੋਂ ਕਰੋ ਮਾੜਾ ਉਧਰ ਗੱਲ
ਹਾਂ
ਹਾਂ,
ਫਿਰ ਦੱਸ।
ਨਸੀਬ ਵੀ ਸੀ ਕਿੰਨਾ ਦਾ ਨਸੀਬ
ਨਸੀਬ
ਹੈਂ
ਹਾਂ,
ਨਸੀਬ ਨਸੀਬ ਕੈਨੇਡਾ ਵਾਲਾ ਤਾਂ ਨਹੀਂ ਕਿਤੇ।
ਨਸੀਬ। ਇਹ ਜਦੋਂ ਬਾਹਰ ਨੂੰ ਜਾਣਾ ਹੋਇਆ ਕਰੇ, ਜਾਣਾ ਤਾਂ ਖੇਤਾਂ 'ਚ ਹੁੰਦਾ ਸੀ। ਨਸੀਬ ਐ ਕਛੂਆ ਲੈ ਕੇ ਜਾਇਆ ਕਰੇ ਨਾਲ, ਐ ਬੈਠਣ ਲੱਗਿਆ ਐ ਲਵੇ ਕਛੂਆ ਧਰ ਲੈ ਕੇ
ਵੀ ਮੱਛਰ ਨਾਲ ਲੜੇ।
ਉੱਥੇ ਬੂਟੀ ਜੀ 'ਚ ਮੱਛਰ ਵੀ ਬਾਹਲਾ ਹੁੰਦਾ ਸੀ ਬਾਈ।
ਬਹੁਤ
ਹਾਂ
ਆ ਕਸ਼ੂਏ ਦੀ ਗੱਲ ਸੁਣਾਉਣਾ ਭਾਜੀ, ਸਾਡੇ ਪਿੰਡ ਨਾ ਮੁੰਡਾ, ਉਹਨੇ ਕਿਤੇ ਕਮਰੇ 'ਚ ਲਾ ਲਿਆ, ਉਹ ਉਹਦੀ ਉਹਦੇ ਧੂਏ ਨਾਲ ਹੀ ਬੇਹੋਸ਼ ਹੋ ਗਿਆ। ਉਹ ਬੂਹਾ ਬਾਵਾ ਭੰਨ ਕੇ ਉਹਨਾਂ ਨੇ ਕੱਢਿਆ ਹਨਾ, ਤੇ ਤੇ ਦਾਦੀ ਉਹਦੀ ਦੀ ਗੋ- ਏਦਾਂ ਗੋਦੀ 'ਚ ਪਿਆ ਤੇ ਕਹਿੰਦੇ ਕਹਿੰਦੇ ਕਹਿੰਦਾ ਦਾਦੀ ਦਾਦੀ ਲਿਮਕਾ ਦੇ ਦੇ।
ਬੰਦ ਦੇਖੋ ਬੰਦ ਕਰਤਾ।
ਉਹਨੇ ਚਪੇੜ ਮਾਰੀ, ਕਹਿੰਦੀ ਹਰਾਮ ਦਿਆ ਲਿਮਕਾ ਹੀ ਪੀਣਾ ਸੀ ਤੇ ਬੂਹਾ ਕਾਹਤੋਂ ਲਾਇਆ? ਕਹਿੰਦੀ
ਨਾ ਵੀ ਮੱਛਰ।
ਕਹਿੰਦੀ ਲਿਮਕਾ ਪੀਣਾ ਸੀ, ਬੂਹਾ ਕਾਹਤੋਂ ਤਰਾਤਾ?
ਨਹੀਂ ਉਦੋਂ ਉਹ ਉਹ ਸਮਾਂ ਦਾ ਦਿੜਬੇ ਬੜਾ ਔਖਾ ਸੀ ਬਹੁਤ। ਸਾਡੇ ਨਾ ਮੋਟਰਾਂ ਵਾਲੀ ਲਾਈਟ ਸੀ ਬਈ ਉੱਥੇ ਦਿੜਬੇ ਅਕੈਡਮੀ ਚੌਵੀ ਘੰਟਿਆਂ ਵਾਲੀ ਲਾਈਟ ਵੀ ਨਹੀਂ ਸੀ।
ਬੜਬਰ ਵੀ ਆਈ ਦੀ, ਬੜਬਰ ਵੀ ਆਈ ਦੀ, ਟਰੈਕਟਰ ਦੇ ਲਾਈਟਾਂ ਲਾ ਕੇ ਤਾਂ ਰੋਟੀ ਖਾਂਦੇ ਤੇ ਐਸਾ ਟਾਈਮ ਕੱਢਿਆ ਹੋਇਆ।
ਹੈਂ ਸੱਚੀ ਪੁੱਛੋ ਤਾਂ ਅਸੀਂ ਇਹਨਾਂ ਤੇ ਟਰੈਕਟਰ ਦੀਆਂ ਅਸੀਂ ਜਦੋਂ ਨੂੰ ਖੇਡ ਕੇ ਨਹਾਉਣਾ ਹੋਇਆ ਕਰੇ ਉਦੋਂ ਨੂੰ ਲਾਈਟ ਵਗ ਜਾ ਕਰੇ, ਐਂ ਲਿਬੜੇ ਤਬੜੇ ਕਿਸੇ ਕਿਸੇ ਦੇ ਖੇਤ ਕਿਤੇ
ਅਸੀਂ ਲੇਟ ਹੋਇਆ ਕਿੱਧਰ ਤੁਸੀਂ ਲੇਟ ਤੁਰੇ? ਤੁਹਾਡੀ ਬਰਾਬਰ ਅਸੀਂ ਵੀ ਲੇਟ ਆਇਆ।
ਆਹ ਪਤਾ ਹੀ ਕਰਦਾ ਸੀ ਆਹਾ, ਜਦ ਲੜ ਲੁੜ ਭੱਜ ਕੇ ਮੱਛਰ ਲੜਨਾ ਨਾ, ਇਹਦੇ ਮੱਛਰ ਲੜਨਾ ਨੇ ਰੋਟੀ ਪੂੰਜੀ ਧਰ ਦੇਣੀ ਰੇਤੇ 'ਚ, ਆ ਗਿਆ ਮੱਛਰ, ਚੱਲ ਚੱਕ ਕੇ ਫੇਰ ਉਹ ਵੀ ਖਾ ਜਾਂਦੇ। ਝਾੜ ਗਈ ਇਹਨੂੰ ਕੀ ਹੋ ਗਿਆ, ਰੋਟੀ ਮਿੱਟੀ 'ਚ ਰੱਖ ਕੇ ਖਾ ਜਾਂਦਾ ਸੀ।
ਸਹੀ ਆ ਬਈ, ਸਹੀ ਆ। ਨਾ ਪਰ ਡੈਡੀ ਨੇ ਇਹਦੇ ਨੇ ਵੀ ਸਿਰਾ ਕਰਾਇਆ ਯਾਰ
ਹੁਣ ਆ
ਐਂਡ ਐਂਡ
ਹਾਂ ਕੌਡੀ ਚ ਗੈਪ ਘੱਟ ਰੱਖੋ ਉਸਤਾਦ ਜੀ।
ਕੌਡੀ ਚ। ਐਂਡ ਚੱਲ ਸਾਰੇ ਪਾਸੇ ਐਂਡ ਸੀ ਬਾ ਮਾਰਾ, ਜਦੋਂ ਐਂਡ ਤਾਂ ਐਂਡ ਹੀ ਕਰਾ ਦਿੰਦਾ ਬੰਦਾ। ਜਿਹਨੇ ਐਂਡ ਕਰਾਉਣਾ ਉਹਨੇ ਸਾਰੇ ਪਾਸੇ ਐਂਡ ਕਰਾਉਣਾ ਜਦੋਂ ਕਰਾਉਣਾ ਕਿ ਨਹੀਂ ਬਈ।
ਐਂਡ ਤਾਂ ਭਾਈ ਇਹਨੇ ਵੀ ਕਰਾਏ ਹੋਏ ਨੇ।
ਐਂਡ ਤਾਂ ਇਹਨੇ ਵੀ ਕਰਾਏ ਹੋਏ ਨੇ
ਨਾ ਇਹ ਤੋਂ ਨਹੀਂ ਐਂਡ ਹੋਏ, ਇਹ ਤੋਂ ਦਾ ਐਂਡ ਨਹੀਂ ਨਾ ਹੋਇਆ, ਇਹਦੇ ਬਾਪੂ ਨੇ ਦਾ ਐਂਡ ਵੀ ਕਰਾਤਾ।
ਦਾ ਐਂਡ।
ਪਿਕਚਰ ਅਭੀ ਬਾਕੀ ਹੈ ਮੇਰੇ ਤੋਂ।
ਬੱਚਾ ਦੇ ਡੈਡੀ ਐਂਡ
ਪਿਕਚਰ ਤਾਂ ਹੁਣ ਟਰੱਕ ਹੀ ਬਾਕੀ ਆ।
ਸਕੂਟਰ ਲਿਆਉਣਾ, ਸਕੂਟਰ ਲਿਆ ਕੇ ਢਿੱਡ ਫਸਾ ਕੇ ਤੂੰ ਸਕੂਟਰ ਚੱਲਿਆ ਕਰਨਾ।
ਕਹਿਣ ਉਹ ਟਾਈਮਾਂ 'ਚ ਐਂਡ ਨਹੀਂ, ਜਿਵੇਂ ਹਰਿਆਣੇ 'ਚ ਹੁਣ ਜਿਵੇਂ ਸ਼ੀਲੂ ਤਗੜਾ ਹਰਿਆਣੇ 'ਚ, ਉਦੋਂ ਇਹਦਾ ਡੈਡੀ ਤਗੜਾ ਸੀ, ਚੌਧਰੀ ਦੇ।
ਉਹ ਨਹੀਂ ਸ਼ੀਲੂ ਦਾ ਪਤਾ ਨਹੀਂ, ਪੰਜਾਬ 'ਚ ਬਾਹਲਾ ਤਗੜਾ ਸੀ।
ਹਾਂ, ਨਜਾਇਜ਼ ਤਗੜਾ ਸੀ,
ਪੰਜਾਬ 'ਚ ਵੀ ਆਪਣੇ ਰੇਡਰਾਂ ਨੂੰ ਐ ਲਾ ਲਾ ਵੀ ਇੰਨੀ ਕੁ ਸਪੀਡ ਸੀ ਇਹਦੇ ਡੈਡੀ ਦੀ, ਐ ਭਜਾ ਕੇ ਲੱਕ ਫੜ ਦਿੰਦਾ ਸੀ ਯਾਰ, ਤਾਂ ਬਾਹਲਾ ਜ਼ਿਆਦਾ ਤਕੜਾ ਸੀ।
ਬਹੁਤ ਤਗੜੇ ਰਹੇ। ਚੌਧਰੀ ਚੌਧਰੀ ਹੁੰਦੀ ਸੀ।
ਪਰ ਉਹ ਭੱਜਦਾ ਲੱਕ ਕੇ ਵੀ ਫੜ ਫੜਦਾ ਸੀ ਲੱਕ, ਪਰ ਫੜ ਇਹ ਸਾਲਾ ਬਾਅਦ ਚ ਲੱਕ ਹੋਰ ਫੜਨ ਲੱਗ ਗਿਆ।
ਬਹੁਤ ਜ਼ਿਆਦੇ। ਹੁਣ ਦੜਬੇ 'ਚ ਦੜਬੇ 'ਚ ਉਹ ਖੇਡਿਆ ਇਹਦਾ ਡੈਡੀ, ਮੇਰੇ ਮਾਮੇ ਉਹਨਾਂ ਨਾਲ ਖਿੱਲਰੀਆਂ 'ਚ ਉਹ ਖੇਡਿਆ। ਵੀ ਐਂ ਲਾ ਲਾ ਵੀ ਇਹਦੇ ਡੈਡੀ ਨਾਲ ਉਹ ਖੇਡਿਆ।
ਤੂੰ ਆਵਾਜ਼ ਨਾ ਖਵਾ ਦੀ ਇੰਨੇ ਬੰਦੇ, ਚੁੱਪ ਕਰ ਜਾ ਹੁਣ।
ਹਰਿਆਣੇ ਦਾ ਕੋਈ ਪਲੇਅਰ ਇੰਨੀਆਂ ਟੀਮਾਂ 'ਚ ਪੰਜਾਬ 'ਚ ਨਹੀਂ ਉਹ ਹੁੰਦਾ। ਦੜਬੇ 'ਚ ਉਹ ਖੇਡਦਾ ਸੀ, ਖਿੱਲਰੀਆਂ 'ਚ ਉਹ ਖੇਡਿਆ ਮੇਰੇ ਨਾਨਕਿਆਂ 'ਚ, ਇਹਦੇ ਡੈਡੀ ਨਾਲ ਉਹ ਖੇਡਿਆ, ਤਕੜਾ ਸੀ। ਤੇ ਜੱਫਾ ਦਾ ਇਹ ਵੀ ਬਹੁਤ ਭਰਦਾ
ਬੋਲਟ ਹੁੰਦਾ ਸੀ ਉਹਦੇ ਕੋਲ ਰਾਜਦੂਤ।
ਪਰ ਉਹ
ਹੈ।
ਓਏ ਓਏ ਬੋਲਟ ਹੁੰਦਾ ਰਾਜਦੂਤ ਜਾ ਕੇ ਜਲੰਧਰ ਰੁਕਦਾ, ਉੱਥੇ ਰੁਕਦਾ ਸੀ ਅੰਮ੍ਰਿਤਸਰ।
ਉਹ ਟਾਈਮ ਤੇ
ਕਿਹੜੇ ਪਿੰਡ?
ਹਾਂ, ਇਹ ਦੇਖ ਲਾ ਉਹ ਟਾਈਮਾਂ 'ਚ
ਹੈ ਖਲਚੀਆਂ ਖਲਚੀਆਂ ਰੁਕਦਾ ਸੀ ਭੈਣ ਦਾ।
ਖਾਲਚੀ। ਇਹਦੇ ਵਾਲਾ ਮੋਟਰਸਾਈਕਲ, ਇਹਦੇ ਵਾਲਾ
ਹੈ ਇਹਦਾ ਤਾਂ ਭੈਣ ਦਾ
ਇਹਦੇ
ਇਹਨੇ ਬੈਗ
ਸੰਗਰੂਰ।
ਨਾਲ ਨਿਕਲੇ ਨਹੀਂ ਭੈਣ
ਸੰਗਰੂਰ।
ਬੈਗ ਪਾਇਆ ਹੋਇਆ ਸੀ, ਇਹ ਬੈਗ ਵੀ ਪਾ ਲੈਂਦਾ ਸੀ ਹਿਸਾਬ ਨਾਲ।
ਇਹਦਾ ਸਾਲੇ ਦਾ ਇਹਦਾ ਕਈ ਟਿਕਾਣੇ ਦੇ ਇਹਦੇ।
ਓਏ ਹੋਏ।
ਇਹ ਰੂਟ ਕੱਢਦਾ ਸੀ ਸਾਰੇ ਪਾਸੇ।
ਨਾ ਪਰ ਇੱਕ ਗੱਲ ਆ, ਜਿੱਥੇ ਜਾ ਕੇ ਮੋਟਰਸਾਈਕਲ ਖੜਦੇ ਨੇ ਪਕਾਉਂਦੇ ਨੇ ਜਾਰੀਆਂ,
ਹਾਂ
ਇਹ ਗੱਲ
ਹਾਂ ਵਿਚਾਲੇ ਨਹੀਂ ਡੋਬਦੇ।
ਨਾ ਵਧੀਆ ਗੱਲ।
ਅਹਿਸਾਨ ਤਾਂ ਬਣਦਾ।
ਚਲੋ ਤੁਸੀਂ ਤਾਂ ਸਮਾਨ ਜਮਾਨ ਜੀ ਕਰਾ ਦੋਗੇ ਸਾਨੂੰ,
ਪਕਾਤਾ। ਉਹ ਲਾਤਾ ਹੁਣ।
ਸਾਤੋਂ ਹੀ ਲੈ ਲਿਆ ਕਰੋ, ਜੱਫਾ ਨਾ ਖਾਇਆ ਕਰੋ।
ਹੁਣ ਆਪਾਂ ਨਹੀਂ ਹੁਣ ਨਹੀਂ ਲਿਆ ਕਿਸੇ।
ਸਾਡੇ ਤੋਂ ਹੀ ਲੈ ਲਿਆ ਕਰੋ, ਜੱਫਾ ਨਾ ਖਾਇਆ ਕਰੋ।
ਮੈਂ ਰਾਜੂ ਤੋਂ ਸੀ ਫੋਰ ਲੈ ਗਿਆ, ਫਿਰ ਮੈਨੂੰ ਵੀ ਤਰਸ ਖਾਣਾ ਪਊਗਾ।
ਉਹ ਤਰਸ ਖਾਂਦਿਆਂ ਦੀ ਸਾਡੀ ਰੋਟੀ ਬੰਦ ਕਰਾ ਦਿਓ, ਤੁਸੀਂ ਤਰਸ ਕਰ ਲਿਆ ਕਰੋ।
ਭੈਣ ਦਾ ਸੂਰਜ ਗੱਡੀ ਗਲਤ ਜਗ੍ਹਾ ਲਾ ਲਈ ਤੁਨੇ ਅੱਜ ਯਾਰ।
ਹੂੰ ਸਾਡੇ ਤੋਂ ਪਹਿਲਾਂ ਲਾ ਲਈਆਂ ਨਾ ਸੋਨੇ ਗੱਡੀਆਂ।
ਇਹ ਖੁਸ਼ੀ ਨੂੰ ਜਾਈ ਖੜੇ ਤੇ।
ਅਸੀਂ ਉਰੇ ਆਉਂਦੇ, ਅਸੀਂ ਗੱਡੀਆਂ ਸਹੀ ਲਾਉਣੀਆਂ ਸੀ।
ਯਾਰ ਵਧੀਆ ਜਗ੍ਹਾ ਜਗ੍ਹਾ ਤਾਂ
ਪੂਰੀ ਅਮਰੀਕਾ ਜੀ ਹੋ ਰਿਹਾ, ਪੂਰੀ ਅਮਰੀਕਾ।
ਐ ਤਾਂ
ਇੰਨੀ ਗ੍ਰੀਨਰੀ ਕਿੱਥੇ ਮਿਲਣੀ ਯਾਰ।
ਹਾਂ, ਇਹ ਤਾਂ ਹੈ।
ਨਾ ਨਾ ਇਹ ਆਲੇ ਦੁਆਲੇ ਨਾ ਹੁਮਸ ਬਣਿਆ ਹੋਇਆ ਆ, ਹਵਾ ਥੱਲੇ ਨਹੀਂ ਆ ਰਹੀ, ਤਾਹਾਂ ਤਾਹਾਂ ਹੀ ਚੱਲੀ ਜਾਂਦੀ ਹਵਾ।
ਹਾਂ,
ਉਧਰ ਜਾ ਕੇ ਲੱਗਦੀ ਆ ਹਵਾ, ਪਰ ਉੱਥੇ ਧੁੱਪ ਪੈ ਰਹੀ ਆ, ਚੀਹਾ ਪੈ ਰਿਹਾ।
ਉੱਥੇ ਧੁੱਪ ਪੈ ਰਹੀ ਆ।
ਕਿਉਂ ਆ ਜੰਗਲ ਕਰਕੇ ਉੱਤੋਂ ਦੀ ਹੋ ਜਾ ਰਹੀ ਆ ਹਵਾ ਤਾਂ।
ਕਵਰ ਹੋਇਆ ਨਾ ਸਾਰਾ ਹੀ।
ਹਾਂ
ਹਾਂ, ਪਾਣੀ ਉਹਦੇ ਚ ਆ, ਉਹ ਲਾਲ ਗੱਡੀ ਚ ਆ,
ਆ ਲੈ ਚਾਬੀ ਲੈ ਲਾ।
ਉਹ ਉੱਥੇ ਹੀ ਖੁੱਲਦੀ ਆ ਉਹ।
ਕੁਲਵੀਰ ਫਿਰ ਕਿੱਧਰ ਨੂੰ ਚੱਲਦਾ ਹੁਣ?
ਵੀਰੇ, ਜਿੱਧਰ ਨੂੰ ਪੈਸੇ ਵਧੀਆ ਦਿੰਦੇ ਬੰਦੇ।
ਹਾਂ ਠੀਕ ਆ,
ਹਾਂ, ਆਪਣਾ ਕੋਈ ਇੱਕ ਰੂਟ ਨਹੀਂ।
ਪੈਸੇ ਭੈਣ ਦੇ ਯਾਰ ਸਾਰੀ ਅਮਰੀਕਾ 'ਚ ਨਹੀਂ ਮਿਲਦੇ।
ਬਣਿਆ ਕੀ ਫਿਰਦਾ? ਖੜ ਜਾਓ ਪਹਿਲਾਂ ਮਾੜਾ ਜਿਹਾ ਪਰਾਂ ਨੂੰ ਹੋ।
ਓਏ
ਸੋਹਣਾ ਲੱਗਦਾ ਤੁਸੀਂ ਤਾਂ ਸਹੀ।
ਹਾਂ ਆ
ਭੈਣ
ਹਾਂ,
ਇਹ ਜਿਹੜਾ ਡਰੱਗ ਡੀਲ ਕਰਕੇ ਆਉਂਦੇ ਨਾ, ਉਹ ਚਿੱਟੇ ਕੱਪੜੇ ਪਾ ਕੇ ਆਏ ਤੇ।
ਉਹ ਤੇਰਾ ਭਲਾ ਡਰੱਗ ਡੀਲ ਵਾਲੇ ਨਹੀਂ ਜਿਹੜੇ ਕੋਈ ਮਰਗਤ ਤੇ ਵੀ ਜਾਂਦੇ ਹੁੰਦੇ ਆ। ਭੈਣ ਦੂ ਸਿਆਪੇ ਦੀ।
ਬੂਟ ਜਰਾਬਾਂ
ਮੀਕੇ ਦਾ ਵੱਡਾ ਡੈਡੀ
ਉਹ ਬਣਿਆ ਕੀ ਫਿਰਦਾ ਯਾਰ?
ਇਹ ਫੈਸ਼ਨ ਵੀਰ, ਫੈਸ਼ਨ। ਧੁੱਪ 'ਚ ਚਿੱਟਾ ਰੰਗ ਪਾਉਣਾ ਚਾਹੀਦਾ, ਕਾਲਾ ਨਹੀਂ ਪਾਉਣਾ ਚਾਹੀਦਾ।
ਇਹਨੂੰ ਵੀ
ਓਏ ਦਲੀ ਮੀਕਿਆ
ਇਹ ਇਹ ਵੀ ਤਾਂ ਇਹਨੇ ਦੱਸਿਆ ਨੀ ਵੀ ਥੱਲੇ ਧਰ ਕੇ ਰੋਟੀ ਖਾਂਦਾ ਹੁੰਦਾ ਸੀ, ਇਹਨੂੰ ਵੀ ਅਮਰੀਕਾ ਆ ਕੇ ਸੁਰਤ ਆਈ ਆ।
ਇਹ ਟੌਸ ਪਾਏ ਸੀ ਚਿੱਟੇ ਰੰਗ ਦੇ ਡੇਪਿਆ। ਹਾਂ
ਚਿੱਟੇ ਰੰਗ ਦੇ ਟੋ ਐਨਕਾਂ ਵੀ ਚਿੱਟੀਆਂ ਲਵਾਓ ਯਾਰ ਇਹਦੇ।
ਮੀਕਿਆਂ ਦਾ ਵੱਡਾ ਡੈਡੀ ਲੱਗੀ ਜਾਂਦਾ।
ਕੀ ਕਹਿੰਦਾ ਵੱਡਾ ਡੈਡੀ,
ਸ਼ੂਗਰ ਡੈਡੀ, ਇਹ ਸ਼ੂਗਰ ਡੈਡੀ ਲੱਗ ਰਿਹਾ।
ਸ਼ੂਗਰ ਡੈਡੀ।
ਠੀਕ ਆ, ਉਹਨੂੰ ਕੱਢ ਮੰਨੂ।
ਅਹ, ਤੇਰੇ ਨਾਲ ਕੋਈ ਯਾਰੀ ਨਹੀਂ ਹੈਗੀ।
ਪਾਣੀ ਮੈਂ ਕਿਹੜਾ ਕਹਿਣਾ ਯਾਰੀ
ਆ ਬਾਈ ਕਾਲੀ
ਹਾਂ,
ਬਾਅਦ ਚ ਲੈਣਾ ਪਾਉਣ ਵਾਲਾ।
ਮੈਨੂੰ ਪਿਆ ਦੇ ਬਾਈ, ਇਹਨੂੰ ਫੜ ਲਓ, ਇਹਦਾ ਪਿਆ।
ਇਹ ਤਾਂ
ਧੋਖਾ ਕਰਕੇ ਨਾ ਇਹ ਕੋਈ ਨਹੀਂ, ਕੱਲ ਨੂੰ ਕਰਾਂਗੇ ਹਿਸਾਬ ਇਹਨਾਂ ਨਾਲ। ਉੱਥੇ ਭੈਣ ਊਬਰ ਕਰਾਉਂਦੇ, ਮੈਨੂੰ ਲੜ ਪਿਆ, ਕਹਿੰਦਾ ਮੈਂ ਨਹੀਂ ਊਬਰ ਆਬਰ 'ਚ ਜਾਣਾ।
ਭਾਈ ਕੱਛਾ ਮੇਰੇ ਕੋਲ ਇਹਦੇ ਰ- ਇਸ ਰੰਗ ਦਾ ਪਿਆ ਇੱਕ।
ਜੈਰੋ ਮੈਨੂੰ ਕਹਿੰਦਾ ਕਹਿੰਦਾ ਵੀ ਤੂੰ ਵੀ ਪਲੇ ਕਰ ਸਾਡੇ ਨਾਲ, ਮੇਰੇ ਕੋਲ ਕੱਛਾ ਹੈਗਾ, ਇਹਨੂੰ ਪਵਾਈਏ। ਜੈਰੋ ਦੇ ਰਿਹਾ ਕੱਛਾ, ਨਾਲੇ ਜੈਰੋ ਵਾਲਾ ਕੱਛਾ ਪਾ ਕੇ ਖੇਡੀ, ਉਹਦਾ ਹੋਰ ਵੀ ਟਾਈਟ ਆ।
ਜੈਰੋ ਜੈਰੋ ਆਪਦੀ ਜਾਨ ਬਚਾ ਰਿਹਾ।
ਭੈਣ ਦਾ ਇੱਥੇ ਹੀ ਨਹੀਂ ਹੈਗਾ ਕਿੱਧਰ ਉਹ ਹੈ ਤੇਰੀ ਮਾਲਸ਼ ਕਰਕੇ ਆਇਆ ਉਹਦੀ।
ਉਹ ਬੈਠਾ ਜਾ ਕੇ ਆ ਪਾਲੀ ਉਹਦੇ ਕੋਲ ਭੱਜਾ ਗਿਆ, ਕੈੜਾ ਕਰਕੇ ਆਇਆ ਉਹਨੂੰ ਮੈਂ।
ਅੱਛਾ ਫਿਰ ਉਹ ਤਾਂ ਲੁੱਟ ਗਿਆ ਜੇ।
ਹਾਂ ਹਾਂ,
ਵੀਹ ਮਿੰਟ ਲਾ ਕੇ ਆਇਆ ਉਹਦੇ।
ਬਣਦੇ ਆ ਟੀਮ ਦੇ ਪਲੇਅਰਾਂ ਦੀ ਤਾਂ ਮਿਹਨਤ ਕਰਨੀ।
ਕੀ ਰੌਲਾ ਕੀ ਉਹਦਾ, ਕੀ ਹੋਇਆ? ਟੈਟ ਹੋ ਗਿਆ, ਟੈਟ ਹੋ ਗਿਆ ਉਹ।
ਤੂੰ ਹੁਣ ਸਕੂਟਰ ਸਕਾਟਰ ਚੱਕੇਗਾ ਕਿਵੇਂ ਆ?
ਨਾ।
ਅੱਜ ਮੇਨ ਆ ਮੈਂ।
ਅੱਜ ਮੇਨ ਆ।
ਨਹੀਂ ਨਹੀਂ ਨਹੀਂ, ਰਿੰਗ ਲੈ ਕੇ ਆਇਆ, ਰਿੰਗ ਚੋਂ ਨਿਕਲਣਾ ਇਹਨੇ, ਫਾਈਨਲ ਚੱਲਣਾ।
ਹਾਂ, ਬੰਦੇ ਬੰਦੇ ਦੱਸ ਦੋ ਕੋਈ ਸੌ ਸੌ ਡਾਲਰ ਵੀ ਲਾਉਣੇ ਆ ਅੱਜ, ਭੈਣ ਚ ਇਕੱਠੇ ਕਰਕੇ ਲਿਆਂਦੇ ਹੈ।
ਦੋ ਸਾਲ ਪਹਿਲਾਂ ਕਹਿੰਦੇ ਸੀ ਮੰਨ ਲੈਂਦੇ ਦੋ ਸੌ ਸੌ ਡਾਲਰ ਲਾਉਣਾ, ਦੋ ਦੋ ਸੌ, ਹੁਣ ਤਾਂ ਉਹ ਜ਼ਹਿਰ ਖਾਣ ਨੂੰ ਪੈਸਾ ਨੀ ਟਰੱਕ ਵਾਲੇ ਕੋਲ। ਜੇ ਅਗਲਾ ਕਹਿੰਦਾ ਅਜੇ ਅੱਗੇ ਕਹਿੰਦਾ ਟਰੱਕ ਨੂੰ ਠੀਕ ਆ ਓਕੇ।
ਟੀਮਾਂ ਬਾਗੀਆਂ ਦੰਦ ਕੱਢੀ ਜਾਂਦਾ ਭੈਣ ਤੇ।
ਜੇ ਹੁਣ ਜੇ ਹੁਣ ਕਹਿੰਦਾ ਟਰੱਕ ਚਲਾਉਂਦਾ, ਅਗਲਾ ਕਹਿੰਦਾ ਭੁੱਖਾ ਹੀ ਮਰਦਾ ਵਿਚਾਰਾ, ਇਹਨੂੰ ਦੇ ਦੋ।
ਨਹੀਂ, ਉਹ ਚਾਹਦੇ ਹੀ ਆ ਪੈਸੇ, ਆਪੇ ਤੁਹਾਡੇ ਕੋਲ ਲਈ ਜਾਊ ਬਾਅਦ ਚ।
ਹਾਂ, ਇਹ
ਫੜਾ ਬਾਈ, ਇਹ ਤਾਂ ਟੀਮ ਗਈ ਆ ਯਾਰ।
ਟੀਮਾਂ ਬਾਗੀਆਂ, ਕੋ ਸਾਹਿਬ ਉੱਤੇ ਖੜਿਆ।
ਪਹਿਲਾ ਮੈਚ ਟੀਮ ਜਿੱਤ ਗਈ, ਦੂਜਾ ਸੈਮੀ ਖੇਡਣ ਚੱਲੇ ਆ, ਦੇਖੋ ਕੀ ਬਣਦਾ। ਮੈਚ ਤਕੜਾ ਹੀ ਆ, ਲੱਗ ਜੂ ਕਹਿੰਦੇ ਘੰਟੇ 'ਚ ਪਤਾ। ਮੈਚ ਜਿੱਦਾਂ ਮਰਜੀ ਆ, ਸੱਟ ਫੇਟ ਤੋਂ ਬਚਾ ਰਹੇ ਆ। ਬੰਦੇ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ ਦੋਸਤੋ?
ਦੋਸਤੋ, ਕੀ ਹਾਲ ਚਾਲ ਹੈ? ਅੱਜ ਕਹਿੰਦੇ ਵੀ ਲੇਟ ਬਹੁਤ ਕੀਤਾ ਪਰ ਬਾਈ ਇਹਨਾਂ ਨੇ ਲੰਗਰ ਲੰਗਰ ਲੰਘ ਗਿਆ ਸਾਰਾ ਕੁਝ।
ਲੰਗਰ ਬੇਸ ਲੰਘ ਗਿਆ, ਮਾੜੀ ਗੱਲ ਆ।
ਅੱਜ ਕਹਿੰਦੇ ਕਿ ਇੱਥੇ ਰਣਜੀਤ ਕੌਰ ਭਾਬੀ ਵੀ ਆ ਰਹੀ ਹੈ ਤੇ ਦਰਸ਼ਕ ਦਰਸ਼ਕ ਜਿਹੜੇ ਹੁਮ ਹੁਮ ਆ ਕੇ ਪਹੁੰਚੇ ਆ।
ਹੁਮ ਹੁਮ ਆ ਕੇ ਪਹੁੰਚਣਾ।
ਮੇਲਾ ਬਹੁਤ ਭਰਿਆ ਬਾਈ, ਦਿਖਾ ਸਹੀ ਪਿੱਛੋਂ ਮੇਲਾ ਕਿੱਡਾ ਭਰਿਆ ਗੱਡੀਆਂ ਗੁੱਡੀਆਂ।
ਤਾਕੜ ਜਾਫੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ ਹਾਏ ਉਸਤਾਦ ਜੀ, ਰੌਣਕਾਂ ਹੀ ਲੱਗ ਗਈਆਂ ਬਲੌਗ ਚ ਆ ਗਏ।
ਠੀਕ ਠਾਕ ਆ? ਚੱਲ ਸ਼ੁਕਰ ਆ, ਮੈਂ ਮਸ਼ਹੂਰ ਹੋ ਜਾਊਂਗਾ।
ਨਹੀਂ ਨਹੀਂ ਨਹੀਂ, ਤੁਸੀਂ ਤਾਂ ਉਸਤਾਦ ਪਹਿਲਾਂ ਸਾਡਾ ਬਲੌਗ ਮਸ਼ਹੂਰ ਹੋ ਜਾਊਗਾ।
ਨਹੀਂ ਨਹੀਂ, ਹੁਣ ਤੇਰੀ ਚੜ੍ਹਾਈ ਆ, ਨਵੇਂ ਮੁੰਡਿਆਂ 'ਚ।
ਨਹੀਂ ਨਹੀਂ, ਸਾਡੀ ਕਾਹਦੀ ਚੜਾਈ? ਨਹੀਂ ਨਹੀਂ ਉਸਤਾਦ ਜੀ, ਤੁਹਾਡੀ ਚੜਾਈ ਆ। ਐਦਾਂ ਹੀ ਰੱਖੇ ਬਾਬਾ, ਖਿੱਚੀ ਰੱਖੋ ਕੰਮ ਨੂੰ।
ਫਾਈਨਲ ਮੈਚ ਸਪੋਰਟਰ ਕਿਹਦਾ ਮੈਨੂੰ ਇਹ ਦੱਸ।
ਹਲੇ ਤਾਂ ਸੈਮੀਆਂ ਪਰ ਹੈ, ਫਾਈਨਲ ਵਰਗਾ ਹੀ ਆ।
ਫਾਈਨਲ ਹੀ ਆ, ਜਿੱਤ ਜਿੱਤ ਗਏ ਹੋ। ਨਿੱਕੇ ਦਾ ਸਪੋਰਟਰਾਂ ਗੱਲ ਦੱਸ ਦਿਲੋਂ।
ਸਪੋਰਟਰ ਦਿਲੋਂ ਦਿਲੋਂ ਤਾਂ ਉਸਤਾਦ ਜੀ ਫਿਰ ਮੈਂ ਹੈਗਾ ਵੀ ਬੇਰੀਏ ਦਾ, ਕਿਉਂਕਿ ਮੈਂ ਉਹਨਾਂ 'ਚ ਖੇਡਦਾ।
ਹੂੰ ਅੱਛਾ,
ਹਾਂ, ਪਰ ਊਂ ਆਪਾਂ ਸਪੋਰਟਰ ਹੈਗੇ ਆ ਗੇਮ ਦੇ, ਸੱਟ ਫੇਟ ਨਾ ਵੱਜੇ।
ਜੇ ਤੈਨੂੰ ਲੈਣ ਤੇ ਲੈਣ ਤੇ ਖਿਲਾ ਲੈਣ ਤੇ ਖਿਲਾ ਦੀ ਇਦਾਂ, ਇੱਕ ਉਧਰ ਇੱਕ ਉਧਰ ਰੱਖ,
ਹਾਂ, ਤੇ ਸੱਟ ਫੇਟ ਨਾ ਵੱਜੇ।
ਤੰਦਰੁਸਤ ਖੇਡਣ ਸਾਰੇ।
ਹਾਂ, ਤੰਦਰੁਸਤ ਖੇਡੇ, ਜਿੱਤ ਹਾਰ ਚੱਲੀ ਜਾਣੀ ਆ, ਟੀਮਾਂ ਨੇ ਜਿੱਤਣਾ ਹਾਰਨਾ ਉਹ ਚੱਲੀ ਜਾਣਾ।
ਹੋਰ ਗੱਲਬਾਤ?
ਹੋਰ ਤੂੰ ਦੱਸ ਉਸਤਾਦ, ਤੂੰ ਆਇਆ ਬਲੌਗ ਤੇ, ਮੇਰੇ ਤਾਂ ਸੁਣਦੇ ਰਹਿੰਦੇ ਨੇ, ਤੂੰ ਸੁਣਾ ਕੋਈ ਗੱਲਬਾਤ।
ਬਸ ਸ਼ੁਕਰ ਧੰਨ ਹੋ ਗਏ ਅਸੀਂ ਵਲੌਗ 'ਚ ਆ ਗਏ
ਉਹ ਨਾ ਨਾ ਭਰਾਵਾ,
ਹੈਂ।
ਨਹੀਂ ਨਹੀਂ ਉਸਤਾਦ।
ਹੁਣ ਲੱਖਾ ਦਿਖਾ ਦੂੰ, ਤਿਆਰੀ ਕਰਦਾ ਦੇਖ ਲਾ, ਤੇਰੀ ਤਿਆਰੀ ਦੇਖ ਲੈ,
ਲੱਖਾ ਜ਼ਿਆਦਾ ਜ਼ੂਮ ਕਰਤਾ ਕਿਸੇ ਉਰਾਂ ਪਰਾਂ ਨਾ ਵਗ ਜੇ।
ਕੰਡ ਮਾਰਦਾ ਪੂਰੀ ਹੁਣ।
ਉਸਤਾਦ ਹੋ ਰਿਹਾ warm up.
ਲੌਂਗ ਵਾਚਾ ਲੌਂਗ ਨਹੀਂ ਲੱਭਣਾ ਤੇ ਗੱਲ ਦੂਰ ਦੀ ਹੋ ਗਈ ਹੈ। ਪਾਲ ਖਰੀਲ ਦੀ ਟੀਮ ਹੈ, ਵਿੱਕੀ ਸ਼ਮੀਪੁਰ, ਤਾਰੀ ਡੱਬ, ਗੁਰਦੇਵ ਕੰਬੋਜ, ਪ੍ਰੀਤ ਨਿਊਯਾਰਕ, ਜੋਨੀ ਸੱਲਾ, ਕੁਲਵੰਤ ਧਾਮੀ ਤੇ ਜਸਵੀਰ ਦੁਸਾਂਝ, ਲਾਡੀ ਨਹਿਲ, ਸਰਬਜੀਤ ਗਿੱਲ, ਜਸਕਰਨ ਧਾਰੀਵਾਲ ਦਾ, ਜਿੰਦ ਟਵਾਲ ਦਾ, ਬਲਵੀਰ ਕੈਂਥ ਦਾ ਧੰਨਵਾਦ ਹੈ। ਆਹ ਤਾਸ਼ਪ੍ਰਿਆ ਬਚਿੱਤਰ ਕਹਿੰਦੇ ਕੋਠੇ ਜਿੱਡਾ ਕੱਦ ਹੈ, ਹਲਕਾ ਜਿਹਾ ਝੁਕਿਆ ਹੋਇਆ ਹੈ, ਪਰ ਵੇਖਦੇ ਵੀ ਕਿਹੜਾ ਖਿਡਾਰੀ ਮੱਲੀਆਂ ਵਾਲੇ ਮਨੀ ਨੂੰ ਟੱਚ ਕੀਤਾ ਹੈ। ਨਾਲ ਕਹਿੰਦੇ ਸੀਤਲ ਨਿੱਜਰ ਤੇ ਕਿੰਦੂ ਬਾਲਰ ਵਿਧੀ, ਬੂਟਾ ਲੋਧੀ, ਬੂਟਾ ਢਿੱਲੋਂ, ਗੁਰਮੁਖ ਸੰਧੂ, ਸੋਢੀ ਢੀਂਡਸਾ ਦੇ ਨਾਲ ਜੱਸੀ ਢਿੱਲੋਂ, ਗੁਰਨੇਕ ਢਿੱਲੋਂ ਉਹਨਾਂ ਦੀ ਟੀਮ ਹੈ। ਆਓ ਵੇਖਦੇ ਹਾਂ ਵੀ ਪ੍ਰੀਤਮ ਭਲਵਾਨ ਦਾ ਪੁੱਤਰ ਇੰਡੀਅਨ ਸ਼ੇਰ ਐਨ ਮੁੰਡਾ ਕਹਿੰਦੇ ਮੁੜਕੋ ਮੁੜਕੀ ਹੋ ਗਿਆ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੁਬਰਾਂ ਦਾ ਕਿ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੁਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ। ਆਓ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਵੱਜਦੇ।
Next time no pressure right ball. This match only press right match.
More more no pressure.
ਇਹ ਦੁੱਗਾਂ ਵਾਲੇ ਝੱਲ ਸਕਦਾ ਇਹ ਬ੍ਰੈਸਲੇਟ ਏਡੇ ਮੈਚਾਂ ਵੱਡੇ ਪਲੇਅਰ ਆ ਨਾ, ਵੱਡੇ ਪਲੇਅਰ ਚੱਲ ਜਾਂਦੇ ਆ ਇਹ ਮੈਚ।
ਅੰਗਰੇਜ਼ੀ। ਹਾਂ। ਹਾਂ, ਇਹ ਇਹਨੇ ਪੰਜ ਪੰਜ ਵਾਲੀ ਰੇਡਾ ਪ੍ਰੈਸ਼ਰ ਲਿਆ ਨਹੀਂ ਇਹਨੇ ਉਸਤਾਦ।
ਨਹੀਂ, ਜੱਫਿਆਂ ਦਾ ਘੱਟ ਫਰਕ ਨਹੀਂ, ਆਪਣੇ ਪੰਜ ਜੱਫਿਆਂ ਦਾ ਫਰਕ ਆ।
ਕਿੰਨੇ ਦਾ?
ਪੰਜ, ਦਸ ਪੰਜ ਜੱਫੇ ਆ।
ਨਹੀਂ ਉਸਤਾਦ, ਤਿੰਨ ਦਾ।
ਪੰਜ ਹਾਫ ਟਾਈਮ ਤੋਂ ਬਾਅਦ ਉਧਰ ਜੱਫਾ ਦੱਸ ਕਿਹਦਾ?
ਇਧਰ ਆਪਾਂ ਤਿੰਨ ਲਾਏ ਨੇ ਉਦੋਂ ਬਾਅਦ।
ਪੰਜ, ਇੱਕ ਮਣੀ ਨੂੰ, ਇੱਕ ਜਿੱਤਪਾਲ ਨੂੰ, ਦੋ ਗੁਰਪ੍ਰੀਤ ਨੂੰ, ਇੱਕ ਰਾਜੂ ਨੂੰ।
ਹਾਂ ਹਾਂ
ਜਾਂ ਨਾ ਮੈਂ ਕੱਲਾ ਕੱਲਾ ਗਿਣੀ ਬੈਠਾ। ਹੁਣ ਐ ਵੀ ਦੱਸਾਂ ਕਿਹਨੇ ਕਿਹਨੇ ਲਾਏ।
ਹਾਂ, ਲੱਖਾ ਚੀਮਾ ਕਿੱਥੇ ਉਰੇ?
ਇੱਕ ਲੱਖੇ ਚ ਮੈਨੇ ਰਾਜੂ ਨੂੰ, ਦੋ ਲੱਖੇ ਨੇ ਕੋਨੇ ਆਪਣੇ ਨੇ ਦੂਜੇ ਨੇ ਉਹਨੇ ਲਾਇਆ ਰਾਜੂ ਨੂੰ, ਦੋ ਗੁਰਪ੍ਰੀਤ ਨੂੰ ਲਾਏ, ਯਾਦ ਨੇ?
ਕੋਠੇ ਜੱਟਾਂ ਨੇ। ਹਾਂ, ਹਾਂ ਹਾਂ,
ਇੱਕ ਮਣੀ ਨੂੰ ਲਾਇਆ ਮੈਂ, ਇੱਕ ਲਾਇਆ ਉਹਨੇ ਕੋਠੇ ਜੱਟ ਵਾਲੇ ਨੇ ਚਿੱਤਪਾਲ ਨੂੰ ਮੇਰੇ ਤੇ।
ਚਿੱਤਪਾਲ, ਹਾਂ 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 ਹਾਂ,
ਯਾ ਨਾ ਤੇਤੀ ਤਰਤਾਲੀ ਹੈ, ਪੰਜ ਜੱਫਿਆਂ ਦਾ ਫਰਕ ਸੀ ਪਰ ਘੱਟ ਬੋਲਿਆ।
ਤੇਤੀ
ਪੰਜ ਜੱਫਿਆਂ ਦਾ ਫਰਕ ਸੀ ਆਪਣਾ, ਤੇਤੀ ਤਰਤਾਲੀ ਪੁਆਇੰਟ ਸੀ,
ਉਹ ਫਿਰ ਕੌਡੀ ਇੱਕ ਲਾਸਟ ਨੂੰ ਆਏ, ਉਹਨੇ ਮੈਨੂੰ ਫੇਰ ਮੋੜਤਾ।
ਤੇਤੀ ਤਰਤਾਲੀ ਪੁਆਇੰਟ ਸੀ ਲਾਸਟ ਉਹਨਾਂ ਦੀ ਪੈਣੀ ਸੀ।
ਇਹਨੇ ਰੋਕਤਾ ਉਹ ਜਾਂਦਾ ਜਾਂਦਾ, ਮੈਂ ਇਹਨੂੰ ਕਿਹਾ ਮਾਂ ਉਹਨੂੰ ਪਾ ਲੈਣ ਦੇ।
ਉਹ ਲਾ ਉਹ
ਲੈਣਾ ਯਾਰ, ਕੀ ਪਤਾ ਟਾਈਮ ਦਾ ਕਲੀਅਰ ਤਾਂ ਹੈ ਨਹੀਂ ਦੀ।
ਸੌਖਾ ਦਾ ਮੁੜਦਾ, ਜੇ ਜਾਵੇ ਤਾਂ ਮੁੜੇ, ਜਾਂਦਾ ਹੀ ਨਹੀਂ ਭੈਣ ਦਾ, ਕੂਕਾ ਮਰਵਾਈ ਜਾਂਦਾ, ਰੌਲਾ ਪਵਾਈ ਜਾਂਦਾ ਯਾਰ।
ਰੇਡ
ਉਹ ਨਹੀਂ ਪਤਾ ਕੀ ਆ, ਜੱਫਾ ਖਾ ਜੂ, ਪਰ ਜਿਹੜੀ ਜਾਫੀ ਕੂਕ ਮਾਰਦੇ ਆਪਣੇ ਰੈਡਰ ਤੇ ਮੈਨੂੰ ਨਹੀਂ ਵਧੀਆ ਲੱਗਦੀ।
ਅੱਜ ਤੱਕ ਸਾਲਾ ਆਪਣੇ ਹੋਈ ਨਹੀਂ ਬਾਹਲਾ ਉੱਪਰ ਉਹ ਲੱਗਦਾ ਵੀ ਜਦੋਂ ਆਪਾਂ ਨੂੰ ਹਾਕ ਮਾਰ ਕੇ ਕਬੱਡੀ ਨੂੰ ਕਹਿਣਾ ਨਾ
ਫਰੰਟ ਤੇ ਰੱਖ ਦੀ ਉੱਪਰ।
ਪੰਜ ਜੱਫਿਆਂ ਦਾ ਫਰਕ ਆਪਣਾ ਨੰਬਰ ਉਹ ਸਹੀ ਕਹੇ ਤਰਤਾਲੀ ਤੇਤੀ, ਸਾਢੇ ਤਰਤਾਲੀ ਤੇਤੀ ਪੁਆਇੰਟ ਆ।
ਜਾਂ ਕੋਈ ਐ ਹੁੰਦਾ ਵੀ ਯਾਰ ਬੋਡੀ
Okay okay sir.
You know bro,
ਲੱਗ ਹੋ ਗਈ ਜਮੀ।
ਮੇਰੀ ਗੱਲ ਸੁਣ ਜਾਣ, ਤੂੰ ਫੁੱਦੂ ਕੰਮ ਤਾਂ ਤੂੰ ਕਰਦਾ ਇਹਨੂੰ।
ਉਹ ਵੀਰ ਜੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਨਹੀਂ, ਮੇਰੀ ਗੱਲ ਸੁਣ।
ਬੰਨੀ ਦੀ ਲਾਲ ਪੱਟੇ ਨਾਲ ਬੰਨੀ ਦੀ, ਜਾਂ ਸੱਤੂ ਦੀ ਕੈਂਚੀ ਪੱਟ ਕੇ ਆਇਆ ਨਾ, ਉਦੋਂ ਖੁੱਲ ਗਈ।
ਆ ਆ ਓਏ ਆ ਦੋਏ ਉਂਗਲਾਂ ਬੰਨਿਆ ਕਰ ਆਪਸ ਚ ਆ ਜਿਹੜੀ।
ਡਾਰਲਿੰਗ, ਦੋਹੇ ਬੰਨੀ ਹੈ ਤੇ ਸਾਰਾ ਕੁਝ ਉੱਪਰ ਉੱਪਰ ਚਿੱਟੀ ਪੱਟੀ ਬੰਨ ਕੇ ਉੱਪਰ ਦੀ ਲਾਲ ਲਾ ਗਈ ਜਾਂਦੀ ਹੈ।
ਬੈਂਡੇਜ ਓਏ,
ਸੱਤੂ ਦੀ ਕੈਂਚੀ ਪੱਟ ਕੇ ਆਇਆ, ਉਦੋਂ ਖੁੱਲ ਗਈ।
ਹੁਣ ਸਾਨੂੰ ਪਾਉਣੀ ਪੈਣੀ ਆ।
ਬੈਂਡੀ, ਉਹ ਬੈਂਡੇਜ ਪਈ ਆ ਜੇ ਲਹੂ।
ਇਹਨਾਂ ਨਾਲ ਜਿਹੜੀ ਪਹਿਲਾਂ ਆਪਾਂ ਟੀਮ ਮੈਚ ਫਾਈਨਲ ਜਾਂ ਕੁਆਟਰ ਚ ਹਰਾਈ ਆ, ਤੇ ਉਹਨਾਂ ਨਾਲ ਮੈਚ।
ਗੋਰੇ ਹੋਰਾਂ ਨਾਲ।
ਹਾਂ, ਗੋਰੇ ਨਾਲ।
ਨਹੀਂ, ਰੂਬੀ ਉਹਨਾਂ ਨਾਲ ਆ।
ਨਹੀਂ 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 ਨਹੀਂ, ਗੋਰੇ ਉਹਨਾਂ ਨਾਲ ਨਹੀਂ, ਦੂਜੀ ਉਹ ਰੂਬੀ ਤਾਂ ਹਰਾਤੇ।
ਜਿਹੜੀ ਜਿਹੜੀ ਨਹੀਂ ਨਹੀਂ, ਰੂਬੀ ਉਹਨਾਂ ਨਾਲ ਫਾਈਨਲ।
ਨਹੀਂ ਨਹੀਂ, ਰੂਬੀ ਵੀ ਨਹੀਂ ਆ ਜਿੱਤੇ, ਉਹਨਾਂ ਨਾਲ ਫਾਈਨਲ ਆ।
ਰੂਬੀ ਹੋਣੀ ਨਹੀਂ ਜਿੱਤੇ, ਰੂਬੀ ਹੋਣੀ ਅੱਜ ਹਾਰ ਗਏ
ਉਹ ਰੂਬੀ ਨਹੀਂ ਹਾਰ ਗਏ ਯਾਰ। ਨਹੀਂ ਯਾਰ ਬਾਈ, ਜਿੱਤੇ ਆ,
ਯਾਰ ਉਹ ਤਾਂ ਉਹ ਤਾਂ ਤਿਆਰ ਹੋਏ ਫਿਰਦੇ ਆ, ਉਹ ਦੇਖ ਤੇਰੇ
ਉਹ ਯੂਪੀਆਰ ਦੇ ਜਿੱਤੇ ਆ।
ਜਿੱਤੇ ਆ ਬਾਈ।
ਸਾਹਮਣੇ ਬਾਮਾ ਲਾ ਰਹੇ ਨੇ ਯਾਰ।
ਬਚਿੱਤਰ ਹੋਣੀ ਇਕੱਠੇ ਹੋਏ ਫਿਰਦੇ ਆ।
ਉਹ ਚੱਲ ਜਿੱਤੇ
ਉਹ ਤਾਂ ਬਾਮਾ
ਯਾਰ, ਮੈਨੂੰ ਕਿਉਂ ਲੱਗਦਾ
ਉਹਨਾਂ ਨਾਲ ਮੈਚ।
ਉਹ ਤਾਂ ਬਾਮ ਲਾ ਰਹੇ ਨੇ, ਉਹ ਦੇਖ,
ਉਹ? ਅੱਛਾ
ਚੱਲ ਰੂਬੀ ਉਹਨਾਂ ਨਾਲ ਆ ਯਾਰ, ਪਰ ਆ ਸਾਨੂੰ ਕਹਿੰਦੇ ਤੇ ਕਹਿੰਦੇ ਮੈਚ ਮੁੱਕ ਲਾ ਦੇ।
ਉਹ ਦੇਖ। ਰੂਬੀ ਉਹਨਾਂ ਨਾਲ ਨਹੀਂ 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 ਨਹੀਂ, ਆਹੋ ਰੂਬੀ
ਇਹ ਤਾਂ ਆਪਣੇ ਦੋਹਰੇ। ਉਹ ਇੱਕ ਸੈਮੀ ਤਾਂ ਖੇਡੀ ਗਦੀ ਕਿਹੜ ਪਾਇਆ ਨਾ ਧੂਰੀ ਤੋਂ ਕੱਪ ਚੱਕ ਲਿਆ ਸੀ।
ਓਏ ਠੀਕ ਆ, ਆ ਜਾਫੀਆਂ ਨੂੰ ਬੁਲਾ ਲਾ ਕੇ ਜ਼ੋਰ ਮਾਰੋ, ਕੱਪ ਮੈਂ
ਉਸਤਾਦ,
ਓਏ
ਨਹੀਂ ਫਿਰ ਮੈਂ
ਉਸਤਾਦ ਇਹਨੇ ਕੱਪ ਚੱਕ ਲਿਆ ਸੀ ਤੂੰ ਸਟਾਪਰ।
ਸਟੋਪਰਾਂ ਤੂੰ ਕੀ ਕਰਨਾ?
ਕੋਈ ਗੱਲ ਨਹੀਂ, ਮੈਂ ਰੱਖ ਲੈਣਾ ਕੋਲ।
ਜਿਵੇਂ ਮੇਰੇ ਕੋਲੇ ਲੱਭੀ ਬੇਨੜੇ ਦਾ ਦੋ ਹਜ਼ਾਰ ਦਸ ਵਾਲਾ ਬੈਟ ਰੇਡਰ ਵਰਲਡ ਕੱਪ ਵਾਲਾ ਪਿਆ।
ਨਿਸ਼ਾਨੀ ਜੀ ਹੈ ਨਹੀਂ ਅਮਰੀਕਾ ਦੀ ਭਾਜੀ ਕੋਈ ਹੈ ਭਾਜੀ, ਨਿਸ਼ਾਨੀ ਹੈ ਨਹੀਂ ਕੋਈ ਅਮਰੀਕਾ ਦੇ ਕੱਪਾਂ ਦੀ।
ਇੱਕ ਮੈਨੂੰ ਆਇਆ ਘਰੇ, ਕਹਿੰਦਾ ਬਾਈ ਰੇਡਰ ਵੀ ਨਿਕਲ ਗਿਆ ਕਿਤੇ। ਮੈਂ ਵਰਲਡ ਕੱਪ ਦਾ ਭੈਣ ਇੱਥੇ ਤਾਂ ਜਮੀ ਨਿਕਲ ਗਿਆ।
ਕੋਈ ਨਹੀਂ ਹੈ ਨਹੀਂ ਭਾਜੀ ਨਿਸ਼ਾਨੀ ਜੀ ਕੋਈ ਯਾਰ।
ਇੱਧਰ ਜੋਸ਼ ਆ ਗਿਆ ਆ, ਇੱਧਰ ਜੋਸ਼ ਆ ਗਿਆ, ਕਹਿੰਦੇ ਮੇਲੇ 'ਚ ਜੋਸ਼ ਆ ਗਿਆ। ਇੱਧਰ ਕਬੱਡੀ ਦੇ ਕੇ ਆ ਇਹ ਚੱਲ ਚੱਲ, ਪੰਦਰਾਂ ਸੈਕਿੰਡ ਰਹਿ ਗਏ, ਚੱਲ ਚੱਲ।
ਹੈਪੀ ਹੀਰ ਜੀ, ਲਾਈਵ ਕੁਲਵੀਰ ਦਾ ਵੀ ਆਪਾਂ ਜੋ ਹੈ ਉਹ ਵੀ ਆਪਾਂ ਕਰ ਦਈਏ। ਹੈਪੀ ਹੀਰ ਜੀ।
ਗੁਰੂ ਨਾਨਕ ਸੋਸਾਇਟੀ ਆਫ ਸਿੰਸਿਨੈਟੀ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਰੇ ਵਾਲਿਆਂ ਦੀ ਬਰਸੀ ਚੁਹੱਤਰਵੀਂ ਬਰਸੀ ਮਨਾਈ ਜਾਊਗੀ।
ਆ
ਸੋ ਅਠਾਈ, ਉਨੱਤੀ ਤੇ ਤੀਹ ਜੂਨ ਆਪ ਸਭ
ਮੁਬਾਰਕਾਂ ਕੋ ਸਾਹਿਬ,
ਵਧਾਈਆਂ ਜੀ, ਵਧਾਈਆਂ, ਵਧਾਈਆਂ ਕੋ ਸਾਹਿਬ।
ਨੂੰ ਸੱਦੇ ਦਿੱਤੇ ਜਾ ਰਹੇ ਨੇ।
ਵਧਾਈਆਂ ਹੋ ਗਈਆਂ ਜੀ।
ਛੱਬੀ ਤੇ ਗਲੈਡੀਏਟਰ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ ਬੇ ਏਰੀਆ ਦੀ ਟੀਮ ਦੇ ਪੁਆਇੰਟ ਰਹੇ ਆ ਸੈਂਤੀ। ਗਲੈਡੀਏਟਰ ਸੰਦੀਪ ਨੰਗਲੰਬੀਆਂ ਬੇ ਏਰੀਆ ਅੱਜ ਦੇ ਇਸ ਕਬੱਡੀ ਕੱਪ ਦੀ ਚੈਂਪੀਅਨ ਟੀਮ ਹੈ ਤੇ ਨਾਰਥ ਅਮਰੀਕਾ ਹਰਖੋਵਾਲ ਦੀ ਟੀਮ ਜਿਹੜੀ ਦੂਜੇ ਨੰਬਰ ਤੇ ਰਹੀ ਹੈ। ਬੈਸਟ ਰੇਡਰ ਤੇ ਕੱਪ ਦਾ ਬੈਸਟ ਰੇਡਰ ਸੰਦੀਪ ਸੁਲਤਾਨ ਸ਼ਮਸ਼ਪੁਰ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਸੰਦੀਪ ਸੁਲਤਾਨ ਸ਼ਮਸ਼ਪੁਰ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਰਿਹਾ। ਜਸਕਰਨ ਧਾਰੀਵਾਲ, ਡਾਕਟਰ ਹਰਜਿੰਦਰ ਖਹਿਰਾ।
ਗੱਲ ਸੁਣੋ, ਜਿੰਨਾ ਤੁਸੀਂ ਹੱਥ ਰੋਟੀਆਂ ਖਿਲਾਉਣ ਤੇ ਚਲਾਇਆ, ਤਾੜੀਆਂ ਵੀ ਮਾਰ ਦਿਓ। ਕਬੱਡੀ ਦਾ ਪਹਿਲਾ prize Bay Area Sports Club California, Sandeep Nangal Ambian Sports Club. Sat Sri ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਬੇ ਏਰੀਆ ਵਾਲਿਓ। ਧੰਨਵਾਦ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਐਂਡ ਸੰਧੂ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਆ ਨਹੀਂ ਸਕੇ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਲਓ ਜੀ, ਬੋਲੇ ਸੋ ਨਿਹਾਲ। Third prize, third prize.
ਉਸਤਾਦ ਸਪੈਸ਼ਲ ਆਇਆ ਕਹਿੰਦੇ ਮਿਲਣ, ਸਹੀ ਗੱਲ ਆ ਉਸਤਾਦ?
ਸਪੈਸ਼ਲ ਆਇਆ ਭਾਜੀ ਯਾਰ, ਕੰਮ ਛੱਡ ਕੇ ਆਇਆ ਭਾਜੀ, ਰੋਜ਼ ਦੇਖਦਾ ਮੈਂ ਤੇਰਾ ਵਲੋਗ ਯਾਰ।
ਮਜ਼ਾਕ ਤਾਂ ਨਹੀਂ ਕਰਦਾ? ਅੱਛਾ, ਹਾਂ, love you bro, love you, thank you ਭਰਾ।
Thank you ਭਾਜੀ।
ਹੋਰ ਚੜ੍ਹਦੀ ਕਲਾ?
ਮੈਂ ਹਾਂ ਵਧੀਆ ਭਾਈ, ਮੈਂ ਹੁਣ ਇੱਥੇ ਆ ਗਿਆ, ਦੋ ਸਾਲ ਪਹਿਲਾਂ ਇੱਥੇ ਆ ਗਿਆ, ਨਹੀਂ ਮੈਂ ਵੀ ਕਬੱਡੀ ਖੇਡਦਾ।
ਉਹ ਅੱਛਾ ਉਸਤਾਦ,
ਪਾਗਲ ਦਾ ਪਿੰਡ ਦਾ ਮੈਂ ਭਾਜੀ, ਕਾਲੇ ਪਾਗਲ ਪਿੰਡ ਦਾ। ਇਹ ਪਿੰਡ ਦਾ ਭਾਈ, ਇਹ ਕਾਲੇ ਦੇ ਪਿੰਡ ਦਾ ਭਾਈ।
thank you, thank you. ਹੋਰ ਵਧੀਆ ਭਰਾ? ਚੜ੍ਹਦੀ ਕਲਾ?
ਲੱਲੀ ਭਾਈ ਨਾਲ ਫੋਟੋ ਕਰੀ।
ਹਾਂਜੀ, ਹਾਂ ਸੁਲਤਾਨ, ਮੈਨੂੰ ਕਹਿ ਰਿਹਾ, ਤੂੰ ਕਹਿ ਦੇ। ਹੋਰ ਫਾਈਟਰ ਖੜੀਆਂ
ਭਾਜੀ ਮੇਰੇ ਫੋਨ ਤੇ ਕਰੋ ਨਾ, ਫਿਰ ਮੈਨੂੰ ਸੈਂਡ ਕਿੱਦਾਂ ਕਰ।
ਨਹੀਂ ਤੂੰ-
ਉਹ ਜਿਹੜਾ ਚਾਲ ਤੋਂ ਨੰਬਰ ਲਿਆ, ਮੈਂ ਬੈਸਟ ਰਿਹਾ।
ਅੱਛਾ,
ਬਾਅਦ ਚ ਫੋਟੋ ਆ ਜਾਏਗੀ ਆਪਣੀ।
ਜ਼ਰੂਰ ਜ਼ਰੂਰ ਉਸਤਾਦ। ਹਾਂ,
ਉਹ ਇੱਥੇ
ਤੇ ਤੇ ਲੋਟ ਬਣਾ ਲਓ, ਕੀ ਆਣਾ ਯਾਰ।
ਇਹ ਬੈਸਟ ਰੇਡਰ ਦੀ ਖੁਸ਼ੀ ਆ ਇਹ। ਇਹ ਏਰੀਆ ਜਿੱਤੀ ਕਹਿੰਦੇ ਸੰਦੀਪ ਨੰਗਲ ਅੰਬੀਆਂ।